ਮੋਹਾਲੀ ਦੇ ਵਾਰਡ ਨੰਬਰ ਗਿਆਰਾਂ ਫੇਜ਼ ਸੱਤ ਦੇ ਨਿਵਾਸੀਆਂ ਅਤੇ ਤੇਰਾਂ ਤੇਰਾਂ ਸੰਸਥਾ ਵੱਲੋਂ ਰਾਹਤ ਸਮੱਗਰੀ ਹੜ੍ਹ ਪੀੜਤ ਲੋਕਾਂ ਲਈ ਖਾਸ ਤੌਰ ਤੇ ਅੱਜ ਭੇਜੀ ਗਈ। ਇਸ ਦੇ ਵਿੱਚ ਰਾਸ਼ਨ ਕਿੱਟਾਂ ਤੋਂ ਲੈ ਕੇ ਦਵਾਈਆਂ, ਹਰ ਤਰੀਕੇ ਦੀ ਘਰੇਲੂ ਚੀਜ਼ ਮੋਹਾਲੀ ਤੋਂ ਰਵਾਨਾ ਕੀਤੀ ਗਈ। ਮੋਹਾਲੀ ਦੇ ਮੇਅਰ ਜੀਤੀ ਸਿੱਧੂ ਵੱਲੋਂ ਹਰੀ ਝੰਡੀ ਦੇ ਕੇ ਰਾਹਤ ਸਮੱਗਰੀ ਨੂੰ ਰਵਾਨਾ ਕੀਤਾ ਗਿਆ।
ਮੇਅਰ ਸਾਹਿਬ, ਅੱਜ ਜਿਹੜਾ ਪੰਜਾਬ 'ਚ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਸਰ? ਤੁਸੀਂ ਆਪ ਵੀ ਹਰੀ ਝੰਡੀ ਦਿੱਤੀ ਹੈ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਮੇਰੇ ਵੱਡੇ ਭਰਾ ਟਿੰਕੂ ਆਨੰਦ ਜੀ ਔਰ ਉਹਨਾਂ ਦੇ ਮਿਸਿਸ ਜੋ ਇਸ ਵੇਲੇ ਕੌਂਸਲਰ ਨੇ ਵਾਰਡ ਨੰਬਰ ਗਿਆਰਾਂ ਤੋਂ ਅਨੁਰਾਧਾ ਆਨੰਦ ਜੀ ਔਰ ਸਾਡੇ ਤੇਰਾਂ ਤੇਰਾਂ ਸੰਸਥਾ ਦੇ ਸੱਭਰਵਾਲ ਸਾਹਿਬ ਆਏ ਹੋਏ ਨੇ ਚੰਡੀਗੜ੍ਹ ਤੋਂ ਔਰ ਸਾਡੇ ਮੈਡਮ ਮੋਹਾਲੀ ਮੋਹਾਲੀ ਬਲਾਕ ਤੋਂ ਵਾਈਸ ਚੇਅਰਮੈਨ ਨੇ। ਤੇ ਮੈਂ ਸਮਝਦਾ ਕਿ ਜਿਹੜੀ ਸੰਗਤ ਇੱਥੇ ਇਕੱਠੀ ਹੋਈ ਆ, ਸਭ ਦਾ ਯੋਗਦਾਨ ਹੈ। ਸਾਡੇ ਪ੍ਰਧਾਨ ਜੀ ਮੰਦਰ ਵਾਲੇ ਖੜੇ ਨੇ ਔਰ ਦਿਲੋਂ ਕਹਿ ਰਿਹਾ ਮੈਂ, ਮਤਲਬ ਇਹ ਨਹੀਂ ਕਿ ਮੈਂ ਮਤਲਬ ਕੋਈ ਗੱਲ ਬਣਾ ਕੇ, ਤੇ ਤੁਸੀਂ ਦੇਖ ਰਹੇ ਹੋ ਮੌਸਮ ਦਾ ਜੋ ਹਾਲਾਤ ਹੁਣ ਹੈਗੇ ਇਸ ਟਾਈਮ ਔਰ ਇੱਥੇ ਵੀ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਆ ਔਰ ਹਰ ਇੱਕ ਨੇ ਆਪਣੀ ਸ਼ਰਧਾ ਨਾਲ ਜੋ ਜੋ ਉਹਦੇ ਕੋਲੋਂ ਮਤਲਬ ਸਰਦਾ ਸੀਗਾ, ਉਹ ਤੋਂ ਵੀ ਵੱਧ ਹੋ ਕੇ ਅੱਜ ਜੋ ਮਤਲਬ ਯੋਗਦਾਨ ਪਾਇਆ, ਸਮੱਗਰੀ ਇਕੱਠੀ ਕੀਤੀ ਆ, ਹੜ੍ਹ ਪੀੜਤਾਂ ਵਾਸਤੇ ਭੇਜੀ ਆ। ਉਹ ਹੜ੍ਹ ਪੀੜਤ ਉਹ ਨਹੀਂ ਕਿ ਉਹ ਕੋਈ ਮਤਲਬ ਕਮਜ਼ੋਰ ਨੇ, ਉਹ ਤਕੜੇ ਨੇ, ਚੰਗੇ ਕਾਰੋਬਾਰ ਵਾਲੇ ਬੰਦੇ ਸੀਗੇ, ਪਰ ਕੁਦਰਤ ਦੀ ਮਾਰ ਇਹੋ ਜਿਹੀ ਹੋਈ ਕਿ ਭਾਵੇਂ ਉਹ ਪਸ਼ੂ ਸੀਗੇ, ਭਾਵੇਂ ਬੰਦੇ ਨੇ, ਭਾਵੇਂ ਘਰ ਨੇ, ਉਹਨਾਂ ਦੇ ਖੇਤ ਨੇ, ਫਸਲਾਂ, ਜ਼ਮੀਨਾਂ ਸਭ ਉਜੜ ਗਈਆਂ। ਸੋ ਅਸੀਂ ਸਾਰਿਆਂ ਨਾਲ ਇਕੱਠੇ ਹੋ ਕੇ ਇੱਕ ਉਪਰਾਲਾ ਕੀਤਾ ਜੋ ਅਸੀਂ ਕਰ ਸਕਦੇ ਸੀਗੇ। ਅਸੀਂ ਅੱਜ ਦੀ ਸਮੱਗਰੀ ਆਪਣੇ ਵੱਲੋਂ ਜਿੰਨਾ ਕਰ ਸਕਦੇ ਕਰਕੇ ਭੇਜਿਆ ਹੈਗਾ। ਸੋ ਸਾਰੇ ਪੰਜਾਬ ਦੇ ਵਿੱਚੋਂ, ਬਾਕੀ ਕਈ ਪਾਸਿਓਂ ਜਿਹੜੀ ਹੈਗੀ ਆ ਉਹਦੇ ਰਾਹਤ ਸਮੱਗਰੀ ਆ ਰਹੀ ਆ। ਮੈਂ ਉਹਨਾਂ ਲੋਕਾਂ ਦਾ ਧੰਨਵਾਦ ਕਰਦਾ ਔਰ ਪਰਮਾਤਮਾ ਅੱਗੇ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ, ਬਹੁਤ ਹੋ ਚੁੱਕਿਆ ਹੁਣ ਤੱਕ, ਪਰ ਹੁਣ ਤੁਸੀਂ ਕਿਰਪਾ ਕਰੋ, ਅੱਗੇ ਮੌਸਮ ਠੀਕ ਹੋ ਜੇ ਤਾਂ ਕਿ ਅਸੀਂ ਸਾਰੇ ਜਿਵੇਂ ਪਹਿਲਾਂ ਚੰਗੇ ਮਾਹੌਲ 'ਚ ਰਹਿੰਦੇ ਸੀਗੇ, ਅਸੀਂ ਉਸ ਤਰ੍ਹਾਂ ਆਪਣੇ ਘਰਾਂ ਦੇ ਵਿੱਚ ਵਸ ਵਸ ਸਕੀਏ, ਕਿਉਂਕਿ ਕੋਈ ਕੋਈ ਫੈਸਟੀਵਲ ਆਉਣਾ ਹੈ, ਦੀਵਾਲੀ ਆਉਣੀ ਹੈ, ਦੁਸਹਿਰਾ ਆਉਣਾ, ਤੇ ਸਾਰੇ ਉਸ ਤਰ੍ਹਾਂ ਜਿਵੇਂ ਪਹਿਲਾਂ ਮੰਨਦੇ ਸੀਗੇ ਉਸ ਤਰ੍ਹਾਂ ਮਨਾ ਸਕੀਏ। ਸੋ ਮੇਰੀ ਇਹੀ ਬੇਨਤੀ ਹੈ।
ਮੇਅਰ ਸਾਹਿਬ, ਜਿੱਦਾਂ ਪੰਜਾਬ ਦੇ ਯੂਥ ਨੂੰ ਉੜਤਾ ਪੰਜਾਬ ਕਿਹਾ ਜਾਂਦਾ ਸੀ, ਅੱਜ ਉੱਥੇ ਸਭ ਤੋਂ ਜ਼ਿਆਦਾ ਯੂਥ ਇਕੱਠੇ ਆ, ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਮੈਂ ਇੱਕ ਭੁਲੇਖਾ ਦੂਰ ਕਰ ਦਿਆਂ ਕਿ ਅਸੀਂ ਹਮੇਸ਼ਾ ਕਹਿੰਦੇ ਕਿ ਜੀ ਸਾਰਾ ਯੂਥ ਬਾਹਰ ਚਲਾ ਗਿਆ, ਕੈਨੇਡਾ ਚਲਾ ਗਿਆ, ਅਮਰੀਕਾ ਚਲਾ ਗਿਆ, ਪਰ ਅੱਜ ਦੇਖਣ ਨੂੰ ਮਿਲਦਾ ਕਿ ਪੰਜਾਬ ਦੇ ਵਿੱਚ ਯੂਥ ਵੀ ਹੈਗਾ।
ਔਰ ਯੂਥ ਸਭ ਤੋਂ ਫਰੰਟ ਤੇ ਹੋ ਕੇ ਲੜ ਰਿਹਾ ਹੈ। ਔਰ ਮੈਂ ਸਮਝਦਾ ਕਿ ਉਹ ਕਾਬਿਲ ਤਾਰੀਫ ਹੈ ਕਿ ਜਿਹੜੇ ਪੰਜਾਬ ਦੇ ਜਿਹੜੇ ਜਵਾਨ ਨੇ, ਪੰਜਾਬ ਦੇ ਨੌਜਵਾਨ ਨੇ, ਔਰ ਜਿਹੜਾ ਮੇਰਾ ਖੂਨ ਹੈ ਉਹ ਠਾਠਾਂ ਮਾਰਦਾ ਹੈ ਔਰ ਅੱਜ ਵੀ ਫਰੰਟ ਤੇ ਹੋ ਕੇ ਆਪਣੀ ਜਾਨ ਦੀ ਪਰਵਾਹ ਬਿਨਾਂ ਕੀਤੇ ਹੋਏ ਭੱਜ ਅੱਗੇ ਹੋ ਕੇ ਸਭ ਦੀ ਮਦਦ ਕਰ ਰਹੇ ਨੇ, ਭਾਵੇਂ ਉਹ ਜਿਸ ਮਰਜ਼ੀ ਧਰਮ ਨੂੰ ਬਿਲੋਂਗ ਕਰਦਾ ਹੋਵੇ, ਜਿਸ ਮਰਜ਼ੀ ਜਾਤ ਨੂੰ ਬਿਲੋਂਗ ਕਰਦਾ ਹੋਵੇ, ਉਹ ਹਰ ਇੱਕ ਵਾਸਤੇ ਖੜੇ ਨੇ। ਈਵਨ ਕਿ ਬੱਚਿਆਂ ਨੂੰ, ਬਜ਼ੁਰਗਾਂ ਨੂੰ ਆਪਣੇ ਮੋਢੇ ਤੇ ਚੱਕ ਚੱਕ ਕੇ ਲਿਆ ਕੇ, ਪਸ਼ੂਆਂ ਨੂੰ ਵੀ, ਜੇ ਕੋਈ ਪਸ਼ੂ ਡੁੱਬਦਾ ਨਾ ਤੇ ਉਹਨੂੰ ਵੀ ਆਪਣੇ ਮੋਢਿਆਂ ਤੇ ਚੱਕ ਕੇ ਲਿਆ ਕੇ ਬਾਹਰ ਕੱਢਦੇ ਨੇ। ਸੋ ਮੈਂ ਸਮਝਦਾ ਕਿ ਪਰਮਾਤਮਾ ਦੀ ਸਾਡੇ ਪੰਜਾਬ ਤੇ ਬੜੀ ਵੱਡੀ ਕਿਰਪਾ ਹੈ ਕਿ ਅਸੀਂ ਇੱਕ ਦੂਜੇ ਦੇ ਕੰਮ ਆਉਂਦੇ ਹਾਂ।
ਮੇਅਰ ਸਾਹਿਬ, ਇਸ ਵੇਲੇ ਰਾਹਤ ਸਮੱਗਰੀ ਦੀ ਵੈਸੇ ਕਾਫੀ ਜਗ੍ਹਾ ਉੱਤੇ ਪਹੁੰਚ ਚੁੱਕੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਾਣੀ ਘ- ਘਟ ਜਾਏਗਾ, ਬਿਮਾਰੀਆਂ ਫੈਲਣ ਦਾ ਖਤਰਾ ਹੈ, ਕਿਆ ਉਸ ਵੇਲੇ ਵੀ ਆਪਣੇ ਵੱਲੋਂ ਉਪਰਾਲਾ ਕੀਤਾ ਗਿਆ ਇਸ
ਦੇਖੋ, ਗੱਲ ਇਹ ਹੈ ਕਿ ਲੋੜ ਮੁਤਾਬਕ ਚੀਜ਼ ਹੋਣੀ ਚਾਹੀਦੀ ਆ।
ਉਦੋਂ ਬੇਟੇ ਦਾਤਾ
ਸਾਨੂੰ ਲੋੜ ਹੋਵੇ ਮਲਮ ਪੱਟੀ ਦੀ, ਹੈ ਨਾ, ਦਵਾਈਆਂ ਦੀ ਲੋੜ ਹੋਵੇ, ਮੱਛਰਦਾਨੀਆਂ ਦੀ ਲੋੜ ਹੋਵੇ, ਸਪਰੇਅ ਦੀ ਲੋੜ ਹੋਵੇ, ਕੰਬਲਾਂ ਦੀ ਲੋੜ ਹੋਵੇ, ਸਾਨੂੰ ਉਹ ਸੇਵਾ ਕਰਨੀ ਚਾਹੀਦੀ ਆ। ਉਹ ਅੱਜ ਜੋ ਅਸੀਂ ਕੀਤਾ ਉਹ ਕੀਤਾ, ਔਰ ਜੋ ਅੱਗੇ ਸਾਨੂੰ ਲੋੜ ਉਹ ਮਹਿਸੂਸ ਹੋਏਗੀ, ਪਤਾ ਹੈ ਕਿ ਸਾਨੂੰ ਆਹ ਚੀਜ਼ ਚਾਹੀਦੀ ਆ, ਉਹ ਦਵਾਈਆਂ ਚਾਹੀਦੀਆਂ ਨੇ, ਉੱਥੇ ਹੋਰ ਕੋਈ ਸਮੱਗਰੀ ਚਾਹੀਦੀ ਆ, ਅਸੀਂ ਉਹ ਚੀਜ਼ ਭੇਜਾਂਗੇ ਜਿਹੜੀ ਚੀਜ਼ ਦੀ ਲੋੜ ਹੋਏਗੀ। Thank you.
ਸਭ ਤੋਂ ਪਹਿਲੇ ਮੈਂ ਫਤਿਹ ਬੁਲਾਨੀ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹਦੇ ਬਾਰੇ ਜੀ ਪੰਜਾਬ ਦੇ ਵਿੱਚ ਜੋ ਵੀ ਇਸ ਟਾਈਮ ਧਰਤੀ ਤੇ ਹੋ ਰਿਹਾ, ਸਾਰੇ ਆਪਾਂ ਦੇਖ ਰਹੇ ਹਾਂ, ਜਿਹੜਾ ਬੜਾ ਹੀ ਦਰਦਨਾਕ ਹੈ, ਲੇਕਿਨ ਆਪਾਂ ਸਾਰਿਆਂ ਨੇ ਮਿਲ ਕੇ ਜਿਹੜਾ ਉਪਰਾਲਾ ਕੀਤਾ ਹੈ, ਸਾਡੇ ਮੇਰੇ ਵਾਰਡ ਨੰਬਰ ਗਿਆਰਾਂ ਦੇ ਵਸਨੀਕਾਂ ਨੇ। ਮੈਂ ਸਭ ਤੋਂ ਪਹਿਲੇ ਜੀ ਆਪਣੇ ਸਤਿਕਾਰਯੋਗ ਮ- ਮ- ਮਾਨਯੋਗ ਆਪਣੇ ਮੇਅਰ ਸਾਹਿਬ ਤੇ ਆਪਣੇ ਤੇਰਾਂ ਹੀ ਤੇਰਾਂ ਵਾਲੇ ਜਿਹੜੇ ਮਿਸ਼ਨ ਦੇ ਆਪਣੇ ਸੱਭਰਵਾਲ ਸਾਹਿਬ ਤੇ ਸਾਡੇ ਹੋਰੀ ਆਰ ਕੇ ਐਲ ਭਾਜੀ, ਹੋਰ ਸਾਡੇ ਸਾਰੇ ਮੋਹਾਲੀ ਵਾਸੀ ਕਰਨ ਮੈਮ ਤੇ ਸਾਰੇ ਹੀ ਬ- ਬ- ਵਸਨੀਕ ਜਿਹੜੇ ਕਿ ਦਾ ਦੁਰਗਾ ਸਤੁਤੀ ਵਾਲਿਆਂ ਨੇ, ਸਾਡੇ ਮੰਦਰ ਮਹਿਲਾ ਮੰਡਲ ਨੇ, ਸਾਰਿਆਂ ਨੇ ਬੜਾ ਯੋਗਦਾਨ ਦਿੱਤਾ। ਮੈਂ ਇੱਕ ਦਾ ਨਾਮ ਨਹੀਂ ਗਿਣਾ ਸਕਦੀ। ਮੈਂ ਆਰ ਡਬਲਿਊ ਵਾਲੇ ਐਸੋਸੀਏਸ਼ਨ ਜਿਹੜੇ ਆਪਣੇ ਆ, ਉਹਨਾਂ ਨੇ ਵੀ ਸਾਰਿਆਂ ਨੇ ਬੜਾ ਯੋਗਦਾਨ ਦਿੱਤਾ ਹੈ। ਮੈਂ ਸਾਰਿਆਂ ਦਾ ਪਹਿਲਾਂ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਤੇ ਮੈਂ ਉਹਨਾਂ ਨੂੰ ਪਰਮਾਤਮਾ ਦਾ ਸਰੂਪ ਦਿੰਦੀ ਹਾਂ, ਜਿਨ੍ਹਾਂ ਨੇ ਅਸੀਂ ਇੱਕ ਸੋਚਿਆ, ਮੇਰੇ ਆਨੰਦ ਸਾਹਿਬ ਨੇ, ਮੇਰੇ ਹਸਬੰਡ ਨੇ ਸੋਚਿਆ ਕਿ ਆਪਾਂ ਇੱਕ ਸੈਲਰੀ ਨਾ ਆਪਣੀ ਜੀ ਉੱਥੇ ਦਾਨ ਕਰਦੇ ਹਾਂ, ਉੱਥੇ ਬਸ ਲਗਾਉਂਦੇ ਹਾਂ। ਇਹ ਸ਼ੁਰੂਆਤ ਆਪਾਂ ਕੀਤੀ ਤੇ ਉਸ ਦੇ ਨਾਲ ਪਰਮਾਤਮਾ ਨੇ ਸਾਨੂੰ ਇੰਨਾ ਜੋੜਿਆ, ਸਾਡੇ ਤੇ ਇੰਨਾ ਵਿਸ਼ਵਾਸ ਕੀਤਾ ਸਾਰਿਆਂ ਨੇ, ਤੇ ਆਪਾਂ ਅੱਗੋਂ ਤੇਰਾਂ ਤੇਰਾਂ ਵਾਲੇ ਜਿਹੜੇ ਸੱਭਰਵਾਲ ਜੀ ਆ, ਉਹਨਾਂ ਦੇ ਕਰਕੇ ਸਾਰੇ ਸਾਡੇ ਜੋ ਆਪਸ ਵਿੱਚ ਸਲਾਹ ਬਣੀ, ਉਸ ਦੇ ਨਾਲ ਆਪਾਂ ਉਹਨਾਂ ਨਾਲ ਜੁੜ ਕੇ ਆਪਾਂ ਉਹਨਾਂ ਦੇ ਕੋਲ ਗਏ ਤੇ ਉਹਨਾਂ ਨੇ ਵੀ ਸਾਡਾ ਬੜਾ ਸਤਿਕਾਰ ਕੀਤਾ ਤੇ ਉਹਨਾਂ ਉਹ ਵੀ ਇੱਥੇ ਆਏ ਨੇ ਤੇ ਉਹ ਸਾਡਾ ਇਹ ਉਪਰਾਲੇ ਦੇ ਵਿੱਚ ਬੜਾ ਯੋਗਦਾਨ ਪਾ ਰਹੇ ਨੇ ਤੇ ਲੈ ਰਹੇ ਨੇ, ਤੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਡੇ ਮੇਅਰ ਸਾਹਿਬ ਨੇ ਸਾਡੇ ਇਸ ਯੋਗ ਉਹਦੇ ਵਿੱਚ ਬਹੁਤ ਸਾਡਾ ਸਾਥ ਦਿੱਤਾ।
ਮੈਮ, ਕਿੰਨੇ ਕੁ ਟਰੱਕ ਅੱਜ ਇੱਥੋਂ ਜਾ ਰਹੇ ਨੇ ਤੇ ਕਿਆ ਕੁਝ ਹੈ ਉਹਦੇ ਚ? ਜੇ ਕੋਈ ਦਾਨ ਵੀ ਕਰਨਾ ਚਾਹੇ, ਤੁਹਾਡੇ ਹਿਸਾਬ ਨਾਲ ਕੀ ਕੁਝ ਦੇਣਾ ਚਾਹੀਦਾ ਲੋਕਾਂ ਨੂੰ?
ਜਿਹੜਾ ਅਸੀਂ ਪਿੱਛੇ ਦਾਨ ਕੀਤਾ ਜੀ, ਸਾਢੇ ਤਿੰਨ ਸੌ ਪੈਕਟ ਅਸੀਂ ਬਾਰਾਂ ਬਾਰਾਂ ਸੌ ਦੇ ਬਣਾਏ ਨੇ, ਜਿਹੜੇ ਉਹ ਪੈਕਟ ਬਣਾਏ ਗਏ ਸੀਗੇ ਜਿਹੜੇ ਰਾਸ਼ਨ ਦੇ ਨੇ, ਨਾਲ ਦੋ ਫੋਗਿੰਗ ਮਸ਼ੀਨਾਂ ਨੇ, ਨਾਲ ਤਰਪਾਲਾਂ ਨੇ, ਤੇ ਕਈ ਲੋ- ਲੋਕਾਂ ਨੇ, ਮੇਰੇ ਭੈਣਾਂ ਭਰਾਵਾਂ ਨੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਜਿਹੜੀ ਹੈ ਨਾ ਜੀ, ਉਹਨਾਂ ਨੇ ਦਵਾਈਆਂ ਦਿੱਤੀਆਂ ਨੇ, ਜਿਨ੍ਹਾਂ ਦਾ ਮੈਂ ਜਿੱਥੇ ਬਹੁਤ ਲੋੜ ਹੈ ਦਵਾਈਆਂ ਦੀ, ਬਹੁਤ ਜ਼ਿਆਦਾ ਜ਼ਰੂਰਤ ਹੈ, ਉਹ ਦਵਾਈਆਂ ਦਵਾਈਆਂ ਦਾ ਉਪਰਾਲਾ ਕੀਤਾ ਗਿਆ ਹੈ, ਨਾਲ ਤਰਪਾਲਾਂ ਦਾ ਕੀਤਾ ਗਿਆ, ਨਾਲ ਮੱਛਰ ਮੱਛਰਦਾਨੀਆਂ ਦਾ ਕੀਤਾ ਗਿਆ, ਤੇ ਹੋਰ ਵੀ ਜੋ ਕਹਿ ਰਹੇ ਨੇ ਕਿ ਅੱਗੇ ਨੈਕਸਟ ਇਸ ਟਰੱਕ ਭਰ ਗਿਆ ਤੇ ਅੱਗੇ ਨੈਕਸਟ ਹੋਰ ਅੱਗੇ ਪਰਮਾਤਮਾ ਜੋ ਬਖਸ਼ਿਸ਼ ਕਰੇਗਾ, ਸੋ ਅਸੀਂ ਨਾਲ ਉਹਨਾਂ ਨਾਲ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਕਾਫੀ ਮਹਿਲਾਵਾਂ ਵੀ ਉੱਥੇ ਫਸੀਆਂ ਨੇ, ਮਹਿਲਾਵਾਂ ਵਾਸਤੇ ਕੋਈ ਹਾਈਜੀਨ ਵਾਸਤੇ ਸੈਨੀਟਰੀ ਪੈਡ ਦਾ ਕੁਝ
ਹਾਂਜੀ ਹਾਂਜੀ ਸੈਨੀਟਰੀ ਪੈਡ ਭੇਜੇ ਜੀ, ਭੇਜੇ ਹੈ ਜੀ, ਇੱਥੇ ਭੇਜੇ ਗਏ ਹੈ। ਕਾਫੀ ਉਹਨਾਂ ਦੀ ਦਵਾਈਆਂ ਦਾ ਵੀ ਇੰਤਜ਼ਾਮ ਕੀਤਾ ਗਿਆ, ਬੱਚਿਆਂ ਦੇ ਸਿਰ ਭੇਜੇ ਗਏ ਨੇ ਦਵਾਈਆਂ 'ਚ ਕਾਫੀ ਪੈਰਾਸੀਟਾਮੋਲ, ਕਿਸੇ ਇੱਕ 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 ਨੇ ਇੱਕ ਲੱਖ ਗੋਲੀ ਪੈਰਾਸੀਟਾਮੋਲ ਦੀ ਦਿੱਤੀ। ਏਦਾਂ ਕਈ ਤਰ੍ਹਾਂ ਦੇ ਨੇ, ਮੈਂ ਹਰੇਕ ਦਾ ਉਪਰਾਲਾ ਦਾਨ ਸੁਣਾ ਨਹੀਂ ਸਕਦੀ ਨਾ, ਮੈਂ ਤਹਿ ਦਿਲ ਤੋਂ ਬਸ ਉਹਨਾਂ ਦਾ ਧੰਨਵਾਦ ਕਰ ਸਕਦੀ ਹਾਂ।
ਸੇਵਾ ਜਾਰੀ ਰਹੇਗੀ ਅੱਗੇ?
ਹਾਂਜੀ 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 ਬਿਲਕੁਲ ਨਾਲ ਆ ਜੀ, ਪੰਜਾਬ ਦੇ ਬਿਲਕੁਲ ਨਾਲ ਹੈ।
ਕਰਨ ਮੈਮ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਵੀ ਇਸ ਹਿੱਸੇ ਦਾ ਪਾਰਟਿਸਿਪੇਟ ਕਰ ਰਹੇ ਹੋ, ਇੱਥੇ ਯੋਗਦਾਨ ਪਾ ਰਹੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਹ ਜਿਵੇਂ ਅਸੀਂ ਬਿਲਡਰ ਬੈਕਗ੍ਰਾਉਂਡ ਤੋਂ ਹੈ, ਮੋਹਾਲੀ ਵਾਕ ਤੋਂ ਬਿਲੋਂਗ ਕਰਦੇ ਹਾਂ ਤੇ ਐਜ਼ ਅ ਬਿਲਡਰ ਸਾਡਾ ਫਰਜ਼ ਬਣਦਾ ਹੈ, ਇਹ ਜਿਹੜੀ ਹੁਣ ਕੁਦਰਤੀ ਆਫਤ ਆਈ ਹੈ, ਇੰਨਾ ਸਾਨੂੰ ਪਿਆਰ ਜਨਤਾ ਤੋਂ ਮਿਲਿਆ, ਹੁਣ ਇਹ ਸਾਡੀ ਵਾਰੀ ਹੈ ਜਨਤਾ ਨੂੰ ਦੇਣ ਦੀ। ਐਂਡ ਮੈਂ ਅਹ, ਧੰਨਵਾਦ ਕਰਾਂਗੀ ਮੇਅਰ ਸਾਹਿਬ ਦਾ, ਆਨੰਦ ਸਾਹਿਬ ਦਾ ਤੇ ਤੇਰਾਂ ਤੇਰਾਂ ਮਿਸ਼ਨ ਦਾ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ। ਸਾਨੂੰ ਇਹ ਤਸੱਲੀ ਹੈ ਕਿ ਇਹ ਗਰਾਊਂਡ ਲੈਵਲ ਤੇ ਜਾ ਕੇ ਕੰਮ ਕਰ ਰਿਹਾ ਹੈ ਤੇ ਜੋ ਵੀ ਸਾਡਾ ਯੋਗਦਾਨ ਹੈ, ਉਹ ਜਿਹੜੇ ਪੀੜਿਤ ਬੰਦਿਆਂ ਤੱਕ ਪਹੁੰਚੇਗਾ। ਤੇ ਜਿਹੜੇ ਵੀ ਸਾਡੇ ਜਿਹੜੇ ਡਾਇਰੈਕਟਰਸ ਹੈ, ਸ਼੍ਰੀ ਅਵਿਨਾਸ਼ ਪੁਰੀ ਜੀ ਤੇ ਸ਼੍ਰੀ ਕੇਵਲ ਕਿਸ਼ਨ ਜੀ, ਉਹ ਪਹਿਲਾਂ ਵੀ ਜ- ਜਦ ਵੀ ਕੋਈ ਏਦਾਂ ਦੀ ਆਪਦਾ ਆਉਂਦੀ ਹੈ, ਜਿਵੇਂ ਕੋਵਿਡ ਆਇਆ ਸੀ ਪਹਿਲਾਂ, ਉਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਤੇ ਅੱਗੇ ਵੀ ਸਾਨੂੰ ਜੇ ਮੌਕਾ ਦੇਣਗੇ, ਅਸੀਂ ਜ਼ਰੂਰ ਇਹਦੇ ਵਿੱਚ ਪਾਰਟਿਸਿਪੇਟ ਕਰਾਂਗੇ।
ਕਰਨ ਮੈਮ, ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਸੇਵਾ ਚ ਮਤਲਬ ਕਦੇ ਪਿੱਛੇ ਨਹੀਂ ਹੋਇਆ, ਹੁਣ ਵੀ ਹੌਸਲਾ ਬੁਲੰਦ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਇਹ ਮਾਣ ਹੈ, ਇਹ ਪੰਜਾਬੀ ਹੋਣ ਤੇ ਮਾਣ ਹੈ ਸਰ। ਆਪਾਂ ਇਕੱਲਾ ਪੰਜਾਬ ਹੀ ਨਹੀਂ, ਜਿਵੇਂ ਚੱਲ ਰਿਹਾ ਕਿ ਪੰਜਾਬ ਵਾਸਤੇ ਪੰਜਾਬ ਖੜਿਆ ਹੈ, ਪੰਜਾਬ ਸਾਰੇ ਵਾਸਤੇ ਖੜਿਆ ਹੈ। ਸੋ ਇਹ ਆਪਣੇ ਖੂਨ 'ਚ ਹੀ ਹੈ ਸੇਵਾ ਕਰਨੀ। ਸੋ ਇਹ I am proud to be Punjabi.
Ma'am, ਦੇਖਿਆ ਗਿਆ ਕਿ ਜਿਹੜਾ ਯੂਥ ਹੈ, ਉਹਨਾਂ ਨੇ ਕੁਝ ਨਹੀਂ ਦੇਖਿਆ, ਜਿੱਦਾਂ ਇਹ ਪ੍ਰੋਬਲਮ ਸ਼ੁਰੂ ਹੋਈ, ਆਪ ਆਪ ਪਹਿਲਾਂ ਹੀ ਆਪ ਆ ਗਏ ਉੱਥੇ ਉੱਥੇ ਲੋਕਾਂ ਦੀ ਮਦਦ ਕਰਨ ਲਈ। ਕੀ ਕਹੋਗੇ ਜਿਹੜਾ ਯੂਥ ਨੂੰ ਪੰਜਾਬ 'ਚ ਨਸ਼ੇੜੀ ਕਿਹਾ ਜਾਂਦਾ ਸੀ?
ਨਹੀਂ, ਇਹ ਤਾਂ ਐਕਚੁਅਲੀ ਕੀ ਹੈ, ਅਹ, ਇਹ ਯੂਥ ਦੀ ਇੱਕ ਇਮੇਜ ਬੜੀ ਚੇਂਜ ਹੋਈ ਹੈ। ਜਿਵੇਂ ਉੱਡਦਾ ਪੰਜਾਬ ਦੀ ਗੱਲ ਹੋ ਰਹੀ ਸੀ, ਯੂਥ ਨੂੰ ਨਸ਼ੇੜੀ ਕਿਹਾ ਜਾਂਦਾ ਸੀ, ਅੱਜ ਉਹੀ ਯੂਥ ਹੈ ਜਿਹੜਾ ਅੱਗੇ ਵੱਧ ਚੜ ਕੇ ਹਿੱਸਾ ਲੈ ਰਿਹਾ ਹੈ। ਤੇ I think ਇਹ ਪੂਰੇ ਇੱਕ ਮੈਸੇਜ ਆਉਣਾ ਚਾਹੀਦਾ ਹੈ ਕਿ ਜਿਹੜੀ ਨਸ਼ੇ ਵਾਲੀ ਪ੍ਰੋਬਲਮ ਹੈ, ਇਕੱਲੀ ਪੰਜਾਬ ਦੀ ਨਹੀਂ ਹੈ, ਇਹ ਪੂਰੇ ਵਰਲਡ ਦੀ ਪ੍ਰੋਬਲਮ ਹੈ ਤੇ ਜਸਟ ਇੱਕ ਪੰਜਾਬ ਨੂੰ ਹਾਈਲਾਈਟ ਕਰ ਦਿੱਤਾ ਜਾਂਦਾ। ਬਟ ਆ ਦੇਖੋ, ਅੱਜ ਦੀ ਡੇਟ 'ਚ ਯੂਥ ਹੀ ਹੈ ਜਿਹੜਾ ਵੱਧ ਚੜ ਕੇ ਅੱਗੇ ਵੱਧ ਰਿਹਾ ਹੈ ਤੇ ਆਪਣਾ ਯੋਗਦਾਨ ਦੇ ਰਿਹਾ ਹੈ।
ਮੈਮ, ਜਿਸ ਤਰ੍ਹਾਂ ਕਾਰਪੋਰੇਟ ਦੀ ਗੱਲ ਕਰੀਏ, ਤੁਸੀਂ ਕਾਰਪੋਰੇਟ ਤੋਂ ਆਉਂਦੇ ਹੋ, ਕਿਆ ਬਾਕੀ ਕਾਰਪੋਰੇਟ ਨੂੰ ਲੈ ਕੇ ਆਉਣਾ ਚਾਹੀਦਾ ਹੈ?
ਬਿਲਕੁਲ।
ਨਹੀਂ ਪਹੁੰਚੇ ਨੇ, ਕੀ ਕਹਿਣਾ ਚਾਹੂੰਗਾ, ਮੈਸੇਜ ਕੀ ਦੇਣਾ?
ਬਿਲਕੁਲ ਕਾਰਪੋਰੇਟ ਨੂੰ ਅੱਗੇ ਆਉਣਾ ਚਾਹੀਦਾ। ਦੇਖੋ, ਇਹ ਇਹ ਗਰਾਊਂਡ ਲੈਵਲ ਵਰਕਿੰਗ ਹੈ, ਆਪਾਂ ਨੂੰ ਸਪੋਰਟ ਵੀ ਇੱਥੋਂ ਹੀ ਮਿਲਦੀ ਹੈ ਤੇ ਅੱਜ ਇਹ ਮੌਕਾ ਹੈ ਅਸੀਂ ਇਸ ਆਪਣੇ ਅਹ, ਲੋ- ਲੋਕਾਂ ਨੂੰ ਵਾਪਸ ਦੇਣ ਦਾ। ਤੇ ਮੈਂ ਸਾਰਿਆਂ ਨੂੰ ਅਪੀਲ ਇਹੀ ਕਰਾਂਗੀ, ਜਿੰਨਾ ਜਿਸ ਤੋਂ ਜਿੰਨਾ ਸਰਦਾ ਹੈ, ਉਹ ਆ ਕੇ ਵੱਧ ਚੜ ਕੇ ਹਿੱਸਾ ਲੈਣ।
Thank you. ਕੀ ਕਹਿਣਾ ਚਾਹੋਗੇ ਸਰ?
ਹਾਂਜੀ ਸਰ।
ਸਰ, ਕੀ ਕਹਿਣਾ ਚਾਹੋਗੇ?
ਭਾਜੀ, ਸਭ ਤੋਂ ਪਹਿਲਾਂ ਤਾਂ ਮੈਂ ਵਾਹਿਗੁਰੂ ਪਰਮਪਿਤਾ ਪਰਮਾਤਮਾ ਅਹ ਧੰਨਵਾਦ ਕਰਾਂਗਾ, ਜਿਹੜਾ ਅੱਜ ਮੇਰੇ ਨਾਲ ਵਾਰਡ ਵਾਸੀ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ, ਸ਼ਹਿਰ ਵਾਸੀ ਔਰ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਖੜੇ ਨੇ। ਕਿ ਕਿਸੇ ਨੇ ਨਹੀਂ ਦੇਖਿਆ ਬੀਜੇਪੀ, ਕਿਸੇ ਨੇ ਦੇਖਿਆ ਕਾਂਗਰਸ, ਕਿਸੇ ਨੇ ਦੇਖਿਆ ਆਪ ਤੇ ਕਿਸੇ ਨੇ ਦੇਖਿਆ ਅਕਾਲੀ ਦਲ, ਸਾਰੇ ਪਾਰਟੀ ਵਾਈਜ਼ ਉੱਪਰ ਖੜੇ ਹੋ ਕੇ ਸਾਡੇ ਨਾਲ ਆ ਕੇ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਸਾਨੂੰ ਉਹਨਾਂ ਨੇ ਫੰਡ ਵੱਲੋਂ ਕੋਈ- ਕੋਈ ਕਮੀ ਨਹੀਂ ਆਉਂਦੀ ਔਰ ਇਵਨ that ration ਵੱਲੋਂ ਕਮੀ ਨਹੀਂ ਆਉਂਦੀ। ਸਾਡੇ ਵਾਰਡ ਦੇ ਜਿੰਨੇ ਵੀ ਆਰਡਬਲਿਊ ਸਾਡੀ ਰੈਜ਼ੀਡੈਂਟ ਵੈਲਫੇਅਰ ਸੁਸਾਇਟੀ ਹੈਗੀ ਹੈ ਜਾਂ ਸਾਡੇ ਵਾਰਡ ਦੇ ਜਿੰਨੇ ਵੀ ਸਾਡੇ ਸਤਿਕਾਰਯੋਗ ਮੈਂਬਰ ਸਾਹਿਬਾਨ ਹੈਗੇ, ਸਭ ਨੇ ਵੱਧ ਚੜ੍ਹ ਕੇ ਇਸ ਉਹਦੇ ਚ ਪਾਰਟੀਸ਼ਨ ਕੀਤੀ ਹੈ ਕਿ ਹਾਂਜੀ, ਅਸੀਂ ਵੱਧ ਤੋਂ ਵੱਧ ਯੋਗਦਾਨ ਪਾਈਏ ਤਾਂ ਕਿ ਹੜ੍ਹ ਪੀੜਤਾਂ ਨੂੰ ਰਾਹਤ ਮਿਲ ਸਕੇ। ਔਰ ਦੂਸਰਾ ਜਿਹੜਾ ਅਸੀਂ ਇੱਥੋਂ ਦੀ ਸਮਾਨ ਭੇਜਿਆ ਹੈਗਾ, ਇਹਦੇ ਵਿੱਚ ਸਾਨੂੰ ਯੋਗਦਾਨ ਪਾਇਆ ਹੈ ਅਹ ਮੋਹਾਲੀ ਵਾਕ ਵਾਲੇ ਨੇ, ਮੋਹਾਲੀ ਵਾਕ ਮੈਡਮ ਤਰਨ ਜੀ, ਉਹਨਾਂ ਨੇ ਬੜਾ ਯੋਗਦਾਨ ਪਾਇਆ। ਇਸ ਤੋਂ ਇਲਾਵਾ ਸਾਡੀ ਜੀਕੇਡੀ ਕੰਪਨੀ ਹੈਗੀ ਹੈ, ਆਪਣਾ ਪਲੇਵੇ ਕੰਪਨੀ ਹੈ, ਮਿਸਟਰ ਵਾਲੀਆ ਜੀ, ਚਾਵਲਾ ਫਿਲਿੰਗ ਸਟੇਸ਼ਨ ਵਾਲੇ ਨੇ ਤੇ ਸਾਡੇ ਆਰਐਸ ਬਿਲਡਰ ਹੈਗੇ ਆ, ਇਹਨਾਂ ਨੇ ਸਾਨੂੰ ਬਹੁਤ ਯੋਗਦਾਨ ਪਾਇਆ। ਪ- ਯੋਗਦਾਨ ਸਭ ਨੇ ਪਾਇਆ ਹੈਗਾ ਆਪਣੀ ਆਪਣੀ ਜਗ੍ਹਾ ਤੇ, ਬਟ ਸਾਨੂੰ ਇੱਕ ਮੋਟੀ ਅਹ, ਅਹ, ਦੁਰਗਾ ਸਤੁਤੀ ਮੰਦਰ ਮੰਦਰ ਵੱਲੋਂ ਜਿਹੜੀ ਮਹਿਲਾ ਮੰਡਲ ਦੇ ਸਾਡੇ ਪ੍ਰਧਾਨ ਹੈਗੇ ਆ
ਆਪਣੀ ਸ਼ਰਧਾ ਦੇ
ਸਾਡੇ ਸੱਤ ਫੇਸ ਸੱਤ ਫੇਸ ਮਹਿਲਾ ਮੰਡਲ ਵੱਲੋਂ
ਹੈਡ ਜੋ, ਉਹਨਾਂ ਨੇ ਯੋਗਦਾਨ ਪਾਇਆ ਔਰ ਸਾਰੇ ਨੇ ਕਾਫੀ ਯੋਗਦਾਨ ਪਾਇਆ। ਅਸੀਂ ਇਹਦੇ ਵਿੱਚ ਜਿਹੜਾ ਹੈਗਾ ਸਾਢੇ ਤਿੰਨ ਸੌ ਪੈਕਟ ਰਾਸ਼ਨ ਦੇ ਉਹ ਤਿਆਰ ਕੀਤੇ ਆ, ਜਿਹਦੇ ਵਿੱਚ ਕਾਫੀ ਕਿਸਮਾਂ ਦੀ ਚੀਜ਼ਾਂ ਪਾਈਆਂ ਗਈਆਂ ਜ਼ਰੂਰਤ ਦੇ ਮੁਤਾਬਿਕ, ਦਾਲ, ਚਾਵਲ, ਨਮਕ, ਮਿਰਚ, ਹਲਦੀ, ਸੈਨਟਰੀ ਪੈਡ ਔਰ ਉਸ ਤੋਂ ਇਲਾਵਾ ਓਡੋਮੋਸ, ਆਪਣਾ ਮਸਾਲੇ ਹੋ ਗਏ ਹਰੇਕ ਕਿਸਮ ਦੇ, ਜੈਮ ਹੋ ਗਿਆ, ਅਚਾਰ ਹੋ ਗਿਆ ਤੇ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਸਾਡੇ ਇਸ ਟਾਈਮ ਧਿਆਨ ਨਹੀਂ ਹੈਗੇ, ਪਾਣੀ ਹੋ ਗਿਆ, ਅਹ ਕੰਬਲ ਹੋ ਗਏ ਔਰ ਇਵਨ that ਕਿ ਅਸੀਂ ਫੋਗਿੰਗ ਦੀ ਮਸ਼ੀਨਾਂ ਵੀ ਦਿੱਤੀਆਂ। ਫੋਗਿੰਗ ਮਸ਼ੀਨਾਂ ਇਸ ਕਰਕੇ ਦਿੱਤੀਆਂ ਕਿ ਸਾਨੂੰ ਉੱਥੇ ਪਤਾ ਲੱਗੇ ਕਿ ਇਸ ਟਾਈਮ ਉੱਥੇ ਬਿਮਾਰੀ ਦਾ ਪ੍ਰਕੋਪ ਜ਼ਿਆਦਾ ਵਧਣ ਦੇ ਚਾਂਸ ਹੋਏ ਪਏ ਆ। ਅਸੀਂ ਫੋਗਿੰਗ ਮਸ਼ੀਨਾਂ ਦੋ ਦਿੱਤੀਆਂ। ਆਉਣ ਵਾਲੇ ਸਮੇਂ 'ਚ ਵੀ ਸਾਡੀ ਪੂਰੀ ਕੋਸ਼ਿਸ਼ ਹੋਏਗੀ ਕਿ ਜਿਹੜੀ ਸਾਡਾ ਟੀਮ ਜੁੜੀ ਹੋਈ ਹੈ, ਇਹ ਅ, ਹੋਰ ਵੱਧ ਤੋਂ ਵੱਧ ਸਾਨੂੰ ਵੱਧ ਚੜ੍ਹ ਕੇ ਯੋਗਦਾਨ ਪਾ ਕੇ ਇੱਕ ਇੱਕ ਅੱਧਾ ਟਰੱਕ ਹੋਰ ਭੇਜਾਂਗੇ। ਰੱਬ ਨਾ ਕਰੇ ਕਿ ਸਾਨੂੰ ਜ਼ਰੂਰਤ ਪਵੇ, ਰੱਬ ਐਵੇਂ ਦਾ ਉਹ ਕਰੇ ਕਿ ਮਿਹਰ ਕਰੇ ਦਾਤਾ ਕਿ ਸਾਨੂੰ ਜ਼ਰੂਰਤ ਨਾ ਪਵੇ, ਇਹ ਪ੍ਰਕੋਪ ਜਿਹੜਾ ਹੁਣ ਠੰਡ ਠੱਲ ਪਾਵੇ ਇਸ ਚੀਜ਼ ਤੇ ਤੇ ਅ, ਸੁੱਖ ਸ਼ਾਂਤੀ ਵਰਤੇ ਪੰਜਾਬ ਵਿੱਚ ਹੋਵੇ।
ਜੀ, ਜ਼ਰੂਰਤ ਹੈ ਹੁਣ ਜ਼ਿਆਦਾ ਪਏਗੀ ਜਦੋਂ ਪਾਣੀ ਉਤਰ ਜਾਏਗਾ, ਬਿਮਾਰੀਆਂ ਫੈਲਣਗੀਆਂ, ਉਦੋਂ ਤੁਹਾਡਾ ਕੀ ਹੋਏਗਾ?
ਹਮ, ਦਵਾਈਆਂ ਦੀ ਲੋੜ ਪਈ।
ਅਹ ਸਰ ਦੇਖੋ, ਇਸ ਤਰ੍ਹਾਂ ਹੈ, ਇਹ ਅਹ, ਇਕੱਲਾ ਟਿੰਕੂ ਨੇ ਕੁਝ ਨਹੀਂ ਕੀਤਾ। ਪਹਿਲੀ ਗੱਲ ਇਹ ਸਾਰੇ ਵਾਰਡ ਵਾਸੀ ਨੇ ਕੀਤਾ, ਸ਼ਹਿਰ ਵਾਸੀ ਨੇ ਮਿਲ ਕੇ ਕੀਤਾ ਹੈ। ਜਿਵੇਂ ਸਾਨੂੰ ਅੱਗੋਂ ਡਾਇਰੈਕਸ਼ਨ ਮਿਲਦੀ ਰਹੇਗੀ ਭਰਾਵਾਂ ਦੀ ਕਿ ਭਾਜੀ ਆਪਾਂ ਦੁਬਾਰਾ ਟਰੱਕ ਭੇਜਣਾ, ਦੁਬਾਰਾ ਕੁਝ ਕਰਨਾ ਹੈ। ਜਿਵੇਂ ਆਪਾਂ ਹੁਣ ਇਸ ਟਾਈਮ ਮੈਡੀਸਨ ਸਾਨੂੰ ਮੈਨੂੰ ਮੇਰੇ ਖਿਆਲ ਨਾਲ ਰਾਸ਼ਨ ਨਾਲੋਂ ਜ਼ਿਆਦਾ ਮੈਡੀਸਨ ਜਾ ਰਹੀ ਮੇਰੀ ਇੱਥੋਂ। ਮੈਨੂੰ ਮੈਡੀਸਨ ਦੇ ਵਿੱਚ ਪੂਰੀ ਦੁਕਾਨਦਾਰ ਵਾਲਿਆਂ ਨੇ ਸਹਿਯੋਗ ਦਿੱਤਾ, ਪੂਰੇ ਅਹ, ਫੈਕਟਰੀਆਂ ਤੋਂ ਮੈਨੂੰ ਰਾ- ਅਹ, ਦਵਾਈਆਂ ਆਈਆਂ, ਕਿਉਂਕਿ ਉਹ ਕਹਿੰਦੇ ਆਪਾਂ ਸੇਫ ਹੈਂਡ ਦੇਣਾ ਚਾਹੁੰਦੇ ਹਾਂ। ਔਰ ਮੈਨੂੰ ਵੀ ਸੇਫ ਹੈਂਡ ਜਿਹੜਾ ਇਸ ਟਾਈਮ ਲੱਗਿਆ ਤੇਰਾਂ ਤੇਰਾਂ ਤੋਂ ਉੱਪਰ ਅਹ, ਸਾਰੀਆਂ ਅਹ, ਸ- ਅਹ, ਜਿੰਨੇ ਵੀ ਕਰ ਰਹੇ ਆ, ਸਾਰੇ ਬਹੁਤ ਵਧੀਆ ਕੰਮ ਕਰ ਰਹੇ ਆ। ਮਤਲਬ ਅਸੀਂ ਪਰਸਨਲ ਜਾ ਕੇ ਦੇਣਾ ਚਾਹੁੰਦੇ ਸੀਗੇ, ਪਰ ਇਹ ਪਰਸਨਲ ਤੁਹਾਨੂੰ ਇਹ ਪਤਾ ਲੱਗਿਆ ਕਿ ਉੱਥੇ ਅਹ, ਗਲਤ ਹੱਥਾਂ 'ਚ ਨਾ ਚੱਲ ਜਾਏ, ਕਿ ਉੱਥੇ ਮਿਸਯੂਜ਼ ਨਾ ਹੋਵੇ। ਇਸ ਕਰਕੇ ਮੈਂ ਫਿਰ ਤੇਰਾਂ ਤੇਰਾਂ ਸਾਡਾ ਲੋਕਲ ਇੱਥੇ ਹੈਗੀ ਆ, ਆਪਾਂ ਉਹਨਾਂ ਦੇ ਮਾਧਿਅਮ ਦੇ ਥਰੂ ਸਾਰਾ ਸਮਾਨ ਭੇਜ ਰਹੇ ਹਾਂ ਔਰ ਸਾਨੂੰ ਖੁਸ਼ੀ ਹੋਏਗੀ ਕਿ ਉਹ ਜਿਹੜਾ ਸਮਾਨ ਉਹਨਾਂ ਦੇ ਮਾਧਿਅਮ ਨਾਲ ਸਹੀ ਹੱਥਾਂ 'ਚ ਪਹੁੰਚੇਗਾ।
ਤੇ ਜਤਿੰਦਰ ਜੀ, ਜੇ ਕੋਈ ਹੋਰ ਵੀ ਦੇਣਾ ਚਾਹਵੇ ਅੱਗੇ ਤੇ, ਜਦੋਂ ਤੁਸੀਂ ਕਹਿ ਰਹੇ ਹੋ ਕਿ ਆਪਾਂ ਇਹਨੂੰ ਸਟਾਰਟ ਕਰਾਂਗੇ, ਚਾਲੂ ਕਰਾਂਗੇ, ਵੈਸੇ ਤਾਂ ਰੱਬ ਕਰੇ ਕਿ ਲੋੜ ਨਾ ਪਵੇ, ਜੇ ਕੋਈ ਦੇਣਾ ਚਾਹੁੰਦਾ ਤਾਂ ਫਿਰ ਕੀ ਤੁਹਾਡੇ ਕੋਲ ਸੰਪਰਕ?
ਸਰ ਮੇਰਾ ਮੇਰਾ ਮੋਬਾਈਲ ਨੰਬਰ ਹੈਗਾ nine eight one five four eight two six three six।
ਸਾਡੇ ਆਰਡੀਓ ਦੇ ਪ੍ਰਧਾਨ ਜੀ ਹੈਗੇ ਆ, ਜੱਸੀ ਭਾਜੀ ਨਾਲ ਖੜੇ ਆ, ਸੰਜੀਵ ਜੀ ਖੜੇ ਆ, ਇਹ ਨਾਲ ਮੇਰੇ ਜੁੜੇ ਹੋਏ ਨੇ ਸਾਰੇ। ਜੇ ਕੋਈ ਕਰਨਾ ਚਾਹੇਗਾ, ਅਸੀਂ ਇੱਥੋਂ ਦੁਬਾਰਾ ਫੇਰ ਭੇਜਾਂਗੇ। ਔਰ ਮੇਰੇ ਕੋਲ ਇੱਕ ਹੋਰ ਚੀਜ਼ ਹੈ ਕਿ ਮੇਰੇ ਕੋਲ ਬੰਦਾ ਕੋਈ ਵੀ ਆ ਕੇ ਮੇਰੇ ਅਕਾਊਂਟ ਬਾਰੇ ਅਹ, ਪੁੱਛ ਸਕਦਾ ਕਿ ਤੁਸੀਂ ਕਿੰਨੇ ਪੈਸੇ ਇਕੱਠੇ ਕੀਤੇ ਤੇ ਕਿੱਥੇ ਤੁਸੀਂ ਲਾਏ ਨੇ। ਅਸੀਂ ਉਹਦੇ ਆਨਸਰੇਬਲ ਹਾਂ। ਮਤਲਬ ਸਾਨੂੰ ਆ ਕਿ ਜਿਹੜੇ ਲੋਕਾਂ ਦੀ ਇੱਕ ਨੇ ਕਿਰਤ ਦੀ ਕਮਾਈ ਹੈ, ਉਹ ਸਹੀ ਹੱਦ ਤੱਕ ਪਹੁੰਚੇ। ਔਰ ਮੈਂ ਸਾਰਾ ਤਹਿ ਦਿਲ ਤੋਂ ਧੰਨਵਾਦ ਹਾਂ ਵਾਰਡ ਵਾਸੀਆਂ ਦਾ, ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਤੇ ਸਾਡੇ ਤੇ ਭਰੋਸਾ ਕੀਤਾ।
ਤੇ ਮੇਅਰ ਸਾਹਿਬ ਵੀ ਪਹੁੰਚੇ ਇਸ ਕੰਮ ਲਈ?
ਹਾਂਜੀ, ਬਿਲਕੁਲ ਸਰ, ਮੇਅਰ ਸਾਹਿਬ ਵੀ ਪਹੁੰਚੇ, ਮੇਅਰ ਸਾਹਿਬ ਦਾ ਵੀ ਪੂਰਾ ਯੋਗਦਾਨ ਸੀਗਾ ਤੇ ਇਹ ਸਾਡੇ ਸ਼ਹਿਰ ਦੇ ਫਸਟ ਸਿਟੀਜ਼ਨ ਹੋਣ ਦੇ ਨਾਤੇ ਅਸੀਂ ਉਹਨਾਂ ਨੂੰ ਇਨਵਾਈਟ ਕੀਤਾ ਕਿ ਤੁਸੀਂ ਆ ਕੇ ਹਰੀ ਝੰਡੀ ਦਿਓ ਤਾਂ ਕਿ ਅਸੀਂ ਇੱਥੋਂ ਦੀ ਰਵਾਨਾ ਕਰੀਏ।
ਦਾ ਪ੍ਰੈਜ਼ੀਡੈਂਟ ਹੈ ਜਸਵੀਰ ਸਿੰਘ।
ਸਰ, ਨਾਮ ਕੀ ਹੈ? ਜੀ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਟਿੰਕੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ as a captain as a captain ਸਾਡੀ ਟੀਮ ਨੂੰ ਅੱਗੇ ਲਾਇਆ ਤੇ ਦਿਨ ਰਾਤ ਮਿਹਨਤ ਕੀਤੀ ਇਹਨਾਂ ਨੇ। ਦਿਨ ਰਾਤ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਅਸੀਂ ਪੈਸੇ ਵੀ ਇਕੱਠੇ ਕੀਤੇ। ਰੈਜ਼ੀਡੈਂਟ ਵੈਲਫੇਅਰ ਸਾਡੇ ਹਰ ਇੱਕ ਮੈਂਬਰ ਦਾ ਮੈਂ ਧੰਨਵਾਦ ਕਰਦਾ, ਕਿਉਂਕਿ ਸਾਡੀ ਰੈਜ਼ੀਡੈਂਟ ਵੈਲਫੇਅਰ ਮੋਸਟਲੀ ਬੰਦੇ ਜਿਹੜੇ ਰਿਟਾਇਰੀ ਆ, ਪਰ ਫਿਰ ਵੀ ਉਹਨਾਂ ਨੇ ਦਿਲ ਖੋਲ੍ਹ ਕੇ ਸਾਨੂੰ ਦਾਨ ਦਿੱਤਾ, ਇਵਨ ਫਿਜ਼ੀਕਲੀ ਵੀ ਨਾਲ ਕੰਮ ਕਰਦੇ ਰਹੇ। ਤੇ ਮੈਂ ਤਾਂ ਹਰ ਜਗ੍ਹਾ ਕਹਿਣਾ ਹੁੰਦਾ ਕਿ ਇੱਕ ਵੋਟ ਪਾ ਕੇ ਸਾਨੂੰ ਦੋ ਐਮਸੀ ਮਿਲ ਗਏ, ਟਿੰਕੂ ਜੀ ਵੀ ਮਿਲ ਗਏ ਤੇ ਭੈਣ ਤਾਂ ਸਾਡੀ ਹੈਗੀ ਹੈਗੀ ਆ। ਭੈਣ ਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਅਹ, ਦਫ਼ਤਰ ਦੇ ਵਿੱਚ ਪੂਰਾ ਸਾਡਾ ਸਾਥ ਦਿੰਦੀ ਆ, ਸਾਡੇ ਮੁੱਦਿਆਂ ਨੂੰ ਚੁੱਕਦੀ ਆ ਤੇ ਭਾਜੀ ਹੁਣ ਤਾਂ ਚੁੱਕਦੇ ਚੁੱਕਦੇ ਆ।
ਬਿਲਕੁਲ ਸਰ, ਸਿੰਘ ਸਾਹਿਬ ਕਹਿੰਦੇ ਚੈਰਿਟੀ ਬਿਗਿਨਸ ਐਟ ਹੋਮ, ਤੇ ਆਪਣੇ ਘਰ ਤੋਂ ਸ਼ੁਰੂਆਤ ਹੁੰਦੀ ਹੈ।
ਹਾਂਜੀ ਹਾਂਜੀ
ਇਹਨਾਂ ਨੇ ਪਹਿਲੀ ਸੈਲਰੀ ਦੇ ਕੇ ਆਪਣੀ ਸ਼ੁਰੂਆਤ ਕੀਤੀ ਤਾਂ ਹੀ
ਬਿਲਕੁਲ ਜੀ, ਬਿਲਕੁਲ। ਇਹਨਾਂ ਨੇ ਸੈਲਰੀ ਦਿੱਤੀ, ਸਾਡੇ ਕਈ ਬੰਦਿਆਂ ਨੇ ਆਪਣੇ ਪੈਨਸ਼ਨ ਦਿੱਤੀ ਹੈ। ਹਾਂਜੀ ਹਾਂਜੀ ਸਾਡੇ ਬੰਦਿਆਂ ਨੇ ਕਈਆਂ ਨੇ ਪੈਨਸ਼ਨ ਦਿੱਤੀ ਹੈ। That is very great. ਮੈਂ ਹਰ ਇੱਕ ਦਾ ਇਕੱਲੇ ਇਕੱਲੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਤੇ ਦੇ ਤੋਂ ਜਿੰਨਾ ਦੇ ਆਪਣੇ ਵਿੱਤ ਤੋਂ ਬਾਹਰ ਦਾਨ ਕੀਤਾ ਜੀ।
Thank you sir. ਕੀ ਹੈ
ਮੈਂ ਰਾਕੇਸ਼ ਕੁਮਾਰ ਸੋਮਨ, ਮੈਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ।
ਕੀ ਕਹਿਣਾ ਚਾਹੋਗੇ ਇਸ ਉਪਰਾਲੇ ਲਈ, ਖਾਸ ਕਰਕੇ ਪੰਜਾਬ 'ਚ ਇਸ ਤਰ੍ਹਾਂ ਦਾ?
ਤੇ ਅਸੀਂ ਬਿਲਕੁਲ ਟਿੰਕੂ ਆਨੰਦ ਜੀ ਦੇ ਔਰ ਉਹਨਾਂ ਦੇ ਵਾਈਫ ਦੋਨਾਂ ਦੇ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਅੱਜ ਪਹਿਲ ਕਰਕੇ ਤੇ ਜੋ ਵੀ ਫਲੱਡ ਦੇ ਵਿੱਚ ਲੋਕ ਅੱਜ ਬਹੁਤ ਮਤਲਬ ਜ਼ਰੂਰਤ ਦੇ ਨਾਲ, ਤੁਹਾਨੂੰ ਪਤਾ ਹੀ ਹੈ ਕਿ ਉੱਥੇ ਕੀ ਹਾਲਾਤ ਹੈ, ਤੇ ਜੋ ਉਹਨਾਂ ਨੇ ਕਦਮ ਚੱਕਿਆ ਹੈ, ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਆਪਣੇ ਵੱਲੋਂ ਜੋ ਵੀ ਤਿਲ ਫੁੱਲ ਦਾਨ ਕਰ ਸਕੀਏ ਤੇ ਸਾਨੂੰ ਕਰਨਾ ਚਾਹੀਦਾ। ਜਿਸ ਤਰ੍ਹਾਂ ਟਿੰਕੂ ਜੀ ਨੇ ਅੱਜ ਪਹਿਲ ਕੀਤੀ ਹੈ, ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਜੋ ਵੀ ਵੱਧ ਤੋਂ ਵੱਧ ਉਹਨਾਂ ਦੇ ਲਈ ਜ਼ਰੂਰਤ ਦੀ ਆਈਟਮ, ਚਾਹੇ ਕੁਝ ਵੀ ਹੈ, ਚਾਹੇ ਛੋਟੇ ਬੱਚਿਆਂ ਦੇ ਲਈ ਕੱਪੜੇ ਹੈ, ਚਾਹੇ ਖਾਣ ਪੀਣ ਦਾ ਸਮਾਨ ਹੈ, ਜੋ ਵੀ ਵੱਧ ਤੋਂ ਵੱਧ ਕਰ ਸਕੀਏ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ।
ਤੇ ਲੱਗਦਾ ਹੈ ਕਿ ਅਨੁਰਾਧਾ ਮੈਮ ਨੇ ਵਾਰਡ ਨੰਬਰ ਗਿਆਰਾਂ ਤੋਂ ਸ਼ੁਰੂਆਤ ਕੀਤੀ ਹੈ ਤੇ ਆਉਣ ਵਾਲੇ ਟਾਈਮ 'ਚ ਤੋਂ ਕਾਫਲਾ ਵੱਧ ਜਾਏਗਾ, ਹੋਰ ਸ਼ੁਰੂਆਤ ਹੋਏਗੀ ਬਾਕੀ ਵਾਰਡ ਤੋਂ, ਪੰਜਾਹ ਵਾਰਡ ਨੇ ਮੋਹਾਲੀ 'ਚ।
ਬਿਲਕੁਲ, ਇਹ ਕੋਈ ਕਹਿਣ ਦੀ ਗੱਲ ਨਹੀਂ ਹੈ। ਮੈਡਮ ਤੋਂ ਪਹਿਲੇ ਹੀ ਬਹੁਤ ਕੁਝ ਮੋਹਾਲੀ ਲਈ ਵੀ ਕਰ ਰਹੇ ਆ। ਤੇ ਤੁਸੀਂ ਦੇਖੋ ਨਾ, ਸਾਡੇ ਮੋਹਾਲੀ ਦੇ ਵਿੱਚ ਤਾਂ ਕੋਈ ਫਲੱਡ ਵਾਲੀ ਇਹੋ ਜਿਹੀ ਗੱਲ ਹੈ ਨਹੀਂ ਕਿ ਦੂਰ ਚਾਹੇ ਹੁਸ਼ਿਆਰਪੁਰ ਹੈ, ਚਾਹੇ ਗੁਰਦਾਸਪੁਰ ਹੈ, ਬਾਬਾ ਨਾਨਕ ਹੈ ਨਾ, ਡੇਰਾ ਬਾਬਾ ਨਾਨਕ, ਉੱਥੇ ਦੇ ਲੋਕਾਂ ਦੀ ਵੀ ਇਹਨਾਂ ਨੂੰ ਚਿੰਤਾ ਹੈ ਔਰ ਉੱਥੇ ਵੀ ਜ਼ਰੂਰਤ ਦੀਆਂ ਚੀਜ਼ਾਂ ਭੇਜ ਰਹੇ ਨੇ। ਹਾਂਜੀ, ਸਾਨੂੰ ਸਾਰਿਆਂ ਨੂੰ ਇਹਨਾਂ ਦੇ ਥੈਂਕਫੁਲ ਹੋਣਾ ਚਾਹੀਦਾ।
ਅੱਛਾ, ਬਿਲਕੁਲ ਬਿਲਕੁਲ ਸਰ, ਇੱਕ ਗੱਲ ਕੀਤੀ ਜਾਏ ਨੁਕਸਾਨ ਦਾ ਤਾਂ ਪੰਜਾਬ 'ਚ ਕਿੰਨਾ ਕੁ ਨੁਕਸਾਨ ਹੋਇਆ ਹੈ, ਕਿੰਨਾ ਕੁ ਟਾਈਮ ਲੱਗਦਾ ਹੈ, ਲੱਗ ਸਕਦਾ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਦੇਖੋ, ਨੁਕਸਾਨ ਤੇ ਕਾਫੀ ਹੋਇਆ, ਹੁਣ ਮੈਂ ਤੇ ਨਹੀਂ ਦੱਸ ਸਕਦਾ ਨਾ ਕਿ ਕਿੰਨਾ ਨੁਕਸਾਨ ਹੋਇਆ, ਨੁਕਸਾਨ ਕਾਫੀ ਹੈ ਹੋ।
ਜੋ ਅੱਜ ਮੋਹਾਲੀ ਤੋਂ।
ਸਭ ਤੋਂ ਪਹਿਲੇ ਤਾਂ ਮੈਂ ਧੰਨਵਾਦ ਕਰਾਂਗਾ ਤੇ ਵਾਰਡ ਨੰਬਰ ਗਿਆਰਾਂ ਦੀ ਸਾਰੀ ਰੱਬ ਰੂਪੀ ਸੰਗਤਾਂ ਨੂੰ, ਕਿਉਂਕਿ ਦੂਜੇ ਦੀ ਪੀੜਾ ਦੁੱਖ ਦੇਖ ਕੇ ਜੇ ਤੁਹਾਡਾ ਹੱਥ ਦੁਆ ਵਾਸਤੇ ਖੜਾ ਹੁੰਦਾ ਔਰ ਜੇ ਵੀ ਹੱਥ ਜਾਂਦਾ ਸੇਵਾ, ਇਹਦਾ ਮਤਲਬ ਤੁਸੀਂ ਸਾਰੇ ਛੋਟੇ ਰੱਬ ਹੋ। ਸਾਰਿਆਂ ਦਾ ਸਾਰਿਆਂ ਨੂੰ ਨਮਸਕਾਰ। ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਉਪਰਾਲਾ ਕੀਤਾ। ਦੂਜਾ ਗੱਲ, ਇਹਨਾਂ ਨੇ ਤੇਰਾਂ ਹੀ ਤੇਰਾਂ ਮਿਸ਼ਨ ਤੇ ਵਿਸ਼ਵਾਸ ਕੀਤਾ। ਇਹਨਾਂ ਨੇ ਸਾਰੀ ਸਮੱਗਰੀ ਜਿਹੜੀ ਹੈ ਉਹ ਸਾਰੀ ਸਾਨੂੰ ਪ੍ਰੋਪਰ ਡਿਸਟ੍ਰੀਬਿਊਟ ਕਰਨ ਵਾਸਤੇ ਦਿੱਤੀ ਹੈ। ਅਸੀਂ ਤੇਰਾਂ ਤੇਰਾਂ ਵੱਲੋਂ ਅਜਨਾਲਾ ਦੇ ਵਿੱਚ ਤੇ ਦੂਜਾ ਫਜ਼ੀਲਕਾ ਦੇ ਵਿੱਚ ਦੋ ਜਗ੍ਹਾ ਤੇ ਅਸੀਂ ਆਪਣੇ ਜਿਹੜੇ ਨੇ ਸੈਂਟਰ ਬਣਾਏ ਪਏ ਹਾਂ ਔਰ ਡੇਲੀ ਦੇ ਹਿਸਾਬ ਨਾਲ ਅਸੀਂ ਇੱਕ ਦਿਨ ਵਿਜ਼ਿਟ ਕਰਦੇ ਹਾਂ, ਦੂਜੇ ਦਿਨ ਇੱਥੇ ਆਉਂਦੇ ਹਾਂ, ਜੋ ਸਮਾਨ ਚਾਹੀਦਾ ਉਹ ਟਰੱਕਾਂ 'ਚ ਕਰਕੇ ਫੇਰ ਉੱਥੇ ਲੈ ਕੇ ਜਾਂਦੇ। ਟਾਈਮ ਦੇ ਹਿਸਾਬ ਨਾਲ ਜੋ ਜੋ ਚੀਜ਼ਾਂ ਉਹਨਾਂ ਨੂੰ ਲੋਕਾਂ ਨੂੰ ਚਾਹੀਦੀਆਂ ਉਹ ਅਸੀਂ ਉਹਨਾਂ ਨੂੰ ਜਿਹੜੀਆਂ ਪ੍ਰੋਵਾਈਡ ਕਰਾ ਰਹੇ ਹਾਂ। ਅੱਜ ਦੀ ਜਿਹੜੀ ਲੋੜ ਸੀ ਉਹ ਸਭ ਨਾਲ ਜ਼ਿਆਦਾ ਤਰਪਾਲਾਂ, ਜਿਨ੍ਹਾਂ ਦੇ ਕੱਚੇ ਮਕਾਨ ਨੇ, ਉਹਨਾਂ ਦੇ ਮਕਾਨ ਜਿਹੜੇ ਬਹੁਤ ਬੁਰੀ ਹਾਲਤ ਹੈ, ਬਾਰਿਸ਼ ਬੰਦ ਨਹੀਂ ਹੋ ਰਹੀ ਹੈ, ਤਰਪਾਲਾਂ ਦੀ ਬਹੁਤ ਜ਼ਿਆਦਾ ਉਹਨਾਂ ਨੂੰ ਲੋਕਾਂ ਨੂੰ ਲੋੜ ਹੈ। ਦੂਜਾ, ਉੱਤੇ ਦਸ ਦਿਨ ਹੋ ਗਏ ਲਾਈਟ ਨਹੀਂ ਹੈ ਔਰ ਅੱਗੇ ਪੰਦਰਾਂ ਦਿਨ ਲਾਈਟ ਨਹੀਂ ਆਣੀ, ਉਹਦੇ ਵਾਸਤੇ ਜਿਹੜੀਆਂ ਸੋਲਰ ਲਾਈਟ, ਕਿਉਂਕਿ ਦੂਜੀ ਲਾਈਟ ਦਾ ਪ੍ਰਬੰਧ ਨਹੀਂ ਹੋਣਾ ਉੱਥੇ। ਤੀਜਾ, ਹੁਣ ਜਦੋਂ ਲੋਕੀ ਪਾਣੀ ਘਟੇਗਾ, ਪਾਣੀ ਦੇ ਵਿੱਚ ਜਦੋਂ ਘਰ ਜਾਣਗੇ ਤੇ ਤਿੰਨ ਤਿੰਨ ਫੁੱਟ ਦਾ ਕੀਚੜ ਹੈ, ਉਹ ਕੀਚੜ ਨੂੰ ਸਾਫ਼ ਕਰਾਉਣਾ, ਫੀਲਡ ਦੇ ਵਿੱਚੋਂ ਰੇਤਾ ਤੇ ਹੋਰ ਚੀਜ਼ਾਂ ਸਾਫ਼ ਕਰਾਉਣੀਆਂ ਤੇ ਡਿਸਇਨਫੈਕਸ਼ਨ ਕਰਨਾ। ਅਸੀਂ ਨਾ ਪਰਮਾਤਮਾ ਨੇ ਸਾਨੂੰ ਸੋਝੀ ਬਖਸ਼ੀ ਹੈ, ਸਾਨੂੰ ਚੰਡੀਗੜ੍ਹ ਮੁਹਾਲੀ ਦੀ ਸੰਗਤ ਬਹੁਤ ਪਿਆਰ ਕਰੀ। ਅਸੀਂ ਪੂਰੇ ਸਿਸਟਮ ਦੇ ਨਾਲ ਚੱਲਦੇ ਸੀ। ਅਸੀਂ ਅੱਜ ਜਿਹੜੀਆਂ ਕੱਲ ਅਸੀਂ ਸਵੇਰੇ ਜਾ ਰਹੇ ਸੀ, ਚਾਰ ਸੌ ਸੋਲਰ ਲਾਈਟਾਂ ਲੈ ਕੇ ਚੱਲੇ, ਪੰਜ ਸੌ ਤਰਪਾਲਾਂ ਲੈ ਕੇ ਚੱਲੇ ਆ, ਚਾਰ ਸੌ ਸੈੱਟ ਬਰਤਨਾਂ ਦੇ, ਇਹ ਚੀਜ਼ਾਂ ਲੈ ਕੇ, ਦਵਾਈਆਂ ਸਾਡੇ ਨਾਲ ਨੇ। ਤੇ ਇਸ ਤੋਂ ਬਾਅਦ ਅਗਲੇ ਦੇ ਵਿੱਚ ਅਸੀਂ ਜਿਹੜੀਆਂ ਨੇ ਫੋਗਿੰਗ ਮਸ਼ੀਨਾਂ, ਉਹ ਅਸੀਂ ਦਸ ਖਰੀਦ ਲਈਆਂ, ਦਸ ਟੀਮਾਂ ਜਾਣਗੀਆਂ। ਉਸ ਏਰੀਆ ਦੇ ਜਿਹੜੇ ਯੰਗ ਨੇ, ਉਹ ਯੰਗ ਹੁਣ ਫ੍ਰੀ ਬੈਠੇ ਨੇ, ਉਹਨਾਂ ਕੋਲ ਕੰਮ ਨਹੀਂ। ਅਸੀਂ ਦੋ ਦੋ ਬੰਦੇ ਟੀਮ ਨੂੰ ਦਿਆਂਗੇ, ਪੰਜ ਪੰਜ ਉਹਨਾਂ ਨੂੰ ਲੈ ਕੇ ਉਹਨਾਂ ਨੂੰ ਦਿਹਾੜੀ ਦਿਆਂਗੇ, ਉਹਨਾਂ ਨੂੰ ਹੀ ਕੰਮ ਮਿਲੇਗਾ। ਤੇ ਨਾਲ ਉਹ ਰੋਡ ਦਾ ਪਿੰਡਾਂ ਸਾਨੂੰ ਕੁਝ ਨਹੀਂ ਪਤਾ, ਉਹ ਸਾਨੂੰ ਗਾਈਡ ਕਰਨਗੇ। ਹਰ ਇੱਕ ਸਾਡਾ ਪਰਪਸ ਹੈ ਇੱਕ ਇੱਕ ਘਰ ਨੂੰ, ਇੱਕ ਇੱਕ ਫੀਲਡ ਨੂੰ ਅਸੀਂ ਫੋਗਿੰਗ ਕਰਨਾ। ਅਸੀਂ ਸੈਨੀਟਾਈਜ਼ਰ ਦੇ ਇੱਕ ਲਿਕੁਇਡ ਬਣਵਾਏ ਨੇ ਪੰਜ ਸੌ ਦਸ ਦਸ ਲੀਟਰ ਦੀਆਂ ਕੈਨੀਆਂ, ਉਹ ਸਾਡੇ ਆਫਿਸ ਵਿੱਚ ਪਈਆਂ, ਉਹ ਤੋਂ ਇੱਕ ਹੀ ਘਰ ਵਿੱਚ ਉਹ ਦੇਣੀ ਹੈ। ਮੈਡੀਕਲ ਕਿਟ ਇੱਕ ਇੱਕ ਘਰ ਵਿੱਚ ਦੇਣੀ ਹੈ ਇਹਨਾਂ ਨੂੰ। ਇਹ ਸਾਰਾ ਜਿਹੜਾ ਸਿਸਟਮ ਹੈ ਇਹ ਹੌਲੀ ਹੌਲੀ ਜਿਹੜਾ ਚੱਲਣਾ। ਅਸੀਂ ਪਰਸੋਂ ਜਾ ਕੇ, ਸਾਨੂੰ ਵੱਡੀ ਚੀਜ਼ ਇੱਕ ਇਹ ਹੈ ਕਿ ਪਰਮਾਤਮਾ ਨੇ ਕਿਰਪਾ ਕੀਤੀ, ਅਸੀਂ ਦੋ ਬੋਟਸ ਆਪਣੀਆਂ ਰੱਖੀਆਂ।
ਉੱਥੇ ਤੁਸੀਂ ਲੈ ਨਹੀਂ ਸਕਦੇ, ਕਿਸੇ ਕੋਲ ਨਾ ਹੈਗੀਆਂ ਹੈਗੀਆਂ ਤੇ ਛੋਟੀਆਂ। ਅਸੀਂ ਦੋ ਬੋਟਸ ਨੇ ਸਪੈਸ਼ਲ ਔਰ ਕਿਰਾਏ ਤੇ ਅੰਬਾਲੇ ਤੋਂ ਲੈ ਕੇ, ਉਹ ਸਾਡੀਆਂ ਉੱਥੇ ਚੱਲ ਰਹੀਆਂ। ਸਾਡਾ ਸਮਾਨ ਸਾਡੀ ਬੋਟ ਤੇ ਜਾਂਦਾ। ਜਦੋਂ ਫ੍ਰੀ ਹੁੰਦੇ ਤੇ ਬੀਐਸਐਫ ਨੂੰ ਅਸੀਂ ਪ੍ਰੋਵਾਈਡ ਕਰਦੇ ਹਾਂ ਰੈਸਕਿਊ ਕਰਨ ਵਾਸਤੇ। ਕੱਲ ਵੀ ਫਜੀ- ਅਹ ਫਾਜ਼ਿਲਕਾ ਦੇ ਵਿੱਚ ਅੰਦਰ ਇੱਕ ਪੇਸ਼ੈਂਟ ਨੂੰ ਹਾਰਟ ਅਟੈਕ ਹੋ ਗਿਆ ਤੇ ਮੈਂ ਮਾਣ ਨਾਲ ਕਹਿੰਦਾ ਕਿ ਤੁਹਾਡੀ ਸਾਰੀ ਦਿੱਤੀ ਦਸਵੰਧ ਦੇ ਨਾਲ ਉਹ ਬੋਟ ਉਹਨੂੰ ਰੈਸਕਿਊ ਕਰਕੇ ਲਈ ਤੇ ਮੈਨੂੰ ਲੱਗਦਾ ਕੱਲ ਦਿਹਾੜੇ ਦੀ ਸਾਰੀ ਸੇਵਾ ਜਿਹੜੀ ਹੈ, ਬੋਟ ਦਾ ਖਰਚਾ ਪੂਰਾ ਹੋ ਗਿਆ।
ਬਿਲਕੁਲ। ਸੱਭਰਵਾਲ ਸਾਹਿਬ, ਜੇ ਗੱਲ ਕੀਤੀ ਜਾਏ ਪੰਜਾਬ 'ਚ ਨੁਕਸਾਨ ਦੀ, ਕਿੱਡਾ ਵੱਡਾ ਨੁਕਸਾਨ ਹੋਇਆ ਜਿਹੜੇ ਜਿਹੜੇ ਤੁਸੀਂ ਇਲਾਕੇ 'ਚ ਜਾ ਰਹੇ ਹੋ? ਤੇ ਦੂਜੀ ਗੱਲ ਬੋਟ ਦੀ ਗੱਲ ਕਰ ਰਹੇ ਹੋ, ਬੋਟ ਕਿੰਨੀ ਜ਼ਰੂਰਤ, ਕਿਉਂਕਿ ਬੋਟ ਦੀ ਤਾਂ ਬਹੁਤ ਜ਼ਿਆਦਾ ਜ਼ਰੂਰਤ ਹੈ, ਬੋਟ ਹੋਏਗੀ ਤਾਂ ਹੀ ਉੱਥੇ ਪਹੁੰਚੇਗਾ ਸਮਾਨ।
ਦੇਖੋ ਜੀ, ਉੱਥੇ ਪੰਦਰਾਂ ਪੰਦਰਾਂ ਫੁੱਟ ਪਾਣੀ ਹੈ ਅਜੇ ਵੀ। ਫਾਜ਼ਿਲਕਾ ਅਸੀਂ ਪਰਸੋਂ ਸੀ, ਉੱਥੇ ਅੱਠ ਪਿੰਡਾਂ ਵਿੱਚ ਪੰਦਰਾਂ ਫੁੱਟ ਪਾਣੀ ਹੈ, ਤੁਸੀਂ ਜਾ ਨਹੀਂ ਸਕਦੇ। ਸਾਡੇ ਸਾਹਮਣੇ ਬੀਐਸਐਫ ਦੀ ਟੀਮ ਆ ਗਈ, ਉਹ ਕਹਿਣ ਲੱਗੇ ਸੀ ਹਫਤਾ ਹੋ ਗਿਆ ਸਾਡੀ ਡਿਊਟੀ ਲੱਗ ਗਈ, ਪਰ ਅਸੀਂ ਕਰਨਾ ਕੀ ਹੈ, ਜਾ ਤਾਂ ਸਕਦੇ ਨਹੀਂ। ਤੇ ਬੋਟ ਤੇ ਸਾਨੂੰ ਫਿਰ ਇੱਕ ਸੋਰਸ ਮਿਲ ਗਿਆ ਸੀ ਅੰਬਾਲੇ, ਉਹ ਰੈਂਟ ਬੋਟ ਦਿੰਦੇ। ਅਸੀਂ ਦੋ ਬੋਟ ਜਿਹੜੀਆਂ ਸਾਡੀਆਂ ਤਿੰਨ ਦਿਨ ਹੋ ਗਏ ਉੱਥੇ ਸੇਵਾ ਚੱਲੀ, ਇੱਕ ਦਿਨ ਛੱਡ ਕੇ ਜਾ ਰਹੇ, ਕੱਲ ਸਵੇਰੇ ਫੇਰ ਅਸੀਂ ਜਾ ਰਹੇ। ਤੇ
ਸਰ, ਜਿਹੜਾ ਕਿ ਜਿਵੇਂ ਕਿ ਉੱਥੇ ਹੁਣ ਬਾਰਿਸ਼ ਪਾਣੀ ਹਟੇਗਾ, ਉਸ ਤੋਂ ਬਾਅਦ ਅਸਲ ਲੋਕਾਂ ਨੂੰ ਲੋੜ ਮਹਿਸੂਸ ਹੋਏਗੀ, ਬਿਮਾਰੀਆਂ ਫੈਲਣਗੀਆਂ, ਉਹਦੇ ਵਾਸਤੇ ਵੀ ਕੋਈ ਤਿਆਰੀ ਕੀਤੀ?
ਹਾਂ ਸਰ, ਇੱਥੇ ਅਸੀਂ ਫੁੱਲ ਫਲੈਜ ਕਰ ਲਿਆ। ਮੈਂ ਜਦ ਲਾਸਟ ਪੁਆਇੰਟ ਤੇ ਆਵਾਂਗਾ, ਤੁਸੀਂ ਉਹ ਦੇਖਣਾ, ਅਸੀਂ ਘਰਾਂ ਦੀ ਸੈਨੀਟਾਈਜੇਸ਼ਨ, ਉਸ ਤੋਂ ਬਾਅਦ ਜਿਹੜਾ ਫੋਗਿੰਗ, ਸੈਕਿੰਡ ਸਟੈਪ ਤੇ ਹਰ ਘਰ ਤੇ ਬਰਤਨ ਪੂਰੇ ਸੈੱਟ ਬਣਵਾਇਆ ਜੀ ਅਸੀਂ ਪੂਰੀ, ਵਿੱਚ ਕੁੱਕਰ ਪਤੀਲੇ ਵੀ ਇਹਨੇ, ਵਿੱਚ ਗੈਸ ਦਾ ਚੁੱਲ੍ਹਾ ਵੀ। ਕੋਈ ਜਿਹਦੇ ਘਰ ਦਾ ਸਮਾਨ ਇੱਕ ਮਹੀਨਾ ਪਾਣੀ ਚ ਰਹਿ ਗਿਆ, ਉਹ ਖਾਣੇ ਜੋਗਾ ਨਹੀਂ। ਫਿਰ ਉਸ ਤੋਂ ਬਾਅਦ ਅਸੀਂ ਉੱਤੇ ਮਲੇਰੀਆ ਦਾ, ਟਾਈ ਟਾਈਫਾਈਡ ਦਾ, ਇਹ ਡਾਇਰੀਆ ਦਾ, ਇਹ ਮੁਹਿੰਮ ਚਲਾ ਕੇ ਘਰ ਦੇ ਘਰ ਵਿੱਚ ਵੈਕਸੀਨੇਸ਼ਨ ਕਰਨੀ ਹੈ ਤੇ ਅਸੀਂ ਗੋਲੀਆਂ ਉੱਥੇ ਵੰਡਣੀਆਂ। ਫਿਰ ਉਹਨਾਂ ਨੂੰ ਅਸੀਂ ਬਰਤਨ ਪ੍ਰੋਵਾਈਡ ਕਰਨੇ। ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਘਰ ਸਾਫ਼ ਹੋ ਜਾਏਗਾ, ਉਹਨਾਂ ਦੀ ਬੈਡਿੰਗ ਤੇ ਬਲੈਂਕਟ ਸਰਦੀਆਂ ਵਾਸਤੇ, ਇਹ ਸਾਰੀ ਚੀਜ਼ ਹੈ ਕਿ ਅਸੀਂ ਕੋਈ ਅਹ, ਅਜੇ ਤੱਕ ਮੇਰੇ ਕੋਲ ਸੰਗਤਾਂ ਨੇ ਕਹਿਤਾ, ਅਸੀਂ ਤਕਰੀਬਨ ਇੱਕੀ ਘਰਾਂ ਦੀ ਰਿਪੇਅਰ ਤੇ ਅਸੀਂ ਅਜੇ ਤੱਕ ਹੋ ਗਈ, ਮਤਲਬ ਜਿਹਨੇ ਸਪਾਂਸਰਸ਼ਿਪ ਆ ਗਏ, ਉਹ ਜਿਨ੍ਹਾਂ ਦੀ ਮਾਈਨਰ ਰੁਪਏ ਪੰਜਾਹ ਹਜ਼ਾਰ ਲੱਖ ਰੁਪਏ ਲੱਗੇਗਾ, ਉਹ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਤੁਹਾਡੇ ਪਿਆਰ ਦੇ ਸਦਕਾ ਕਰਾਂਗੇ ਅਸੀਂ।
ਸਰ, ਇੱਕ ਤਾਂ ਡੇਰਾ ਬਾਬਾ ਨਾਨਕ ਤੋਂ ਵੀਡੀਓ ਵਾਇਰਲ ਹੋ ਰਹੀ ਸੀ ਕਿ ਲੋਕ ਨਾ ਰਾਹਤ ਸਮੱਗਰੀ ਲੈ ਰਹੇ ਆ, ਅੱਗੇ ਵੇਚ ਰਹੇ ਆ। ਤੁਹਾਡਾ ਕਿੱਥੇ ਤੱਕ ਪਹੁੰਚ ਰਿਹਾ, ਉਹ ਕੀ ਕੰਮ ਮੈਸੇਜ?
ਸਰ, ਅਸੀਂ ਤਾਂ ਦੇਖੋ ਸਿੰਪਲ ਜਿਹੀ ਗੱਲ, ਅਸੀਂ ਕਿਸੇ ਨੂੰ ਨਹੀਂ ਕੁਝ ਦਿੰਦੇ, ਅਸੀਂ ਆਪ ਜਾ ਕੇ ਆਪ ਵੰਡਣਾ ਹੱਥੀਂ। ਸਾਡੀਆਂ ਜਿਹੜੀਆਂ ਪਿੱਛੇ ਨੇ ਚ- ਚਾਰ ਪੰਜ ਦਿਨ ਦੇਖੋ ਪਾਣੀ ਦੇ ਵਿੱਚ ਬੋਟ ਸਾਡੀਆਂ ਜਾ ਰਹੀਆਂ, ਇੰਡੀਵਿਜੂਅਲ ਇੱਕ ਇੱਕ ਦੇ ਰਹੇ ਆ। ਪਰਸੋਂ ਫਾਜ਼ਿਲਕਾ ਦੇ ਸੈਸ਼ਨ ਜੱਜ ਅਵਤਾਰ ਸਿੰਘ, ਉਹ ਸਾਡੇ ਵਾਕਫ ਨਿਕਲ ਆਏ, ਉਹ ਪਰਸਨਲੀ ਚਾਰ ਘੰਟੇ ਸਾਡੇ ਨਾਲ ਰਹੇ, ਇੱਕ ਇੱਕ ਚੀਜ਼ ਉਹਨਾਂ ਨੇ ਖੁਦ ਨਾਲ ਜਾ ਕੇ ਦਿੱਤੀ ਔਰ ਉਹਨਾਂ ਨਾਲ ਸਾਡੀ ਕੋਆਰਡੀਨੇਸ਼ਨ ਹੈ।
ਸਾਰਾ ਕੁਝ ਅਸੀਂ ਹਰ ਅੱਧੇ ਘੰਟੇ ਬਾਅਦ ਨਾਲ ਕੋਆਰਡੀਨੇਟ ਕਰ ਰਹੇ ਹਾਂ। ਸਾਰਿਆਂ ਨਾਲੋਂ ਵੱਡੀ ਹੁਣ ਇੱਕ ਸਮੱਸਿਆ ਜਿਹੜੀ ਆ ਗਈ, ਉੱਥੋਂ ਦੇ ਬੱਚੇ ਨੇ ਪੜ੍ਹਨ ਵਾਲੇ, ਉਹਨਾਂ ਦੀ ਸਟੇਸ਼ਨਰੀ ਗਈ, ਬੁੱਕਸ ਗਈਆਂ, ਬੈਗ ਗਏ। ਅਸੀਂ ਕੱਲ ਸੌ ਬੱਚਿਆਂ ਦਾ ਤੇ ਸਕੂਲ ਵਾਈਜ਼ ਅਸੀਂ ਲੈ ਆਏ ਲਿਸਟ, ਛੇਵੀਂ ਦੇ, ਅੱਠਵੀਂ, ਦਸਵੀਂ, ਉਹਨਾਂ ਦੀ ਬੁੱਕਸ, ਸਟੇਸ਼ਨਰੀ, ਪਲੇਇੰਗ ਮਟੀਰੀਅਲ, ਇਹ ਸਾਰਾ ਇਹ ਵੀ ਪੈਕ ਕਰਕੇ ਅਸੀਂ ਜਿਹੜਾ ਲੈ ਰਹੇ ਹਾਂ। ਕੱਲ ਸਾਨੂੰ ਇੱਕ ਹੋਰ ਚੀਜ਼ ਜਿਹੜੀ ਮਾਈਂਡ ਦੇ ਵਿੱਚ ਆਈ, ਉਹ ਅਸੀਂ ਅੱਜ ਕੋਸ਼ਿਸ਼ ਕਰ ਰਹੇ ਹਾਂ, ਜੇ ਸਾਨੂੰ ਦੋ ਸੌ ਸੈੱਟ ਮਿਲ ਗਏ, ਕੱਲ ਅਸੀਂ ਉਹ ਲੈ ਕੇ ਜਾਣੇ। ਔਰ ਸਾਨੂੰ ਲੱਗਿਆ ਕਿ ਉੱਥੋਂ ਹੁਣ ਆਰ ਓ ਛੋਟਾ ਪਲਾਂਟ ਹਰ ਘਰ ਚਾਹੀਦਾ। ਪਾਣੀ ਇੰਨਾ ਗੰਦਾ, ਪਸ਼ੂ ਪ- ਪਸ਼ੂ ਪੰਛੀ, ਕੁੱਤੇ ਬਿੱਲੀਆਂ ਇੰਨੀਆਂ ਮਰੀਆਂ ਨੇ, ਸਮੈਲ ਹੈ, ਉਹਨਾਂ ਦੀ ਬੋਡੀ ਨਹੀਂ ਨਿਕਲ ਰਹੀ, ਪਤਾ ਹੀ ਨਹੀਂ ਕਿਹੜੀ ਖੇਤ 'ਚ ਦੱਬੀ ਹੈ, ਕਿਹੜੀ 'ਚ ਨਹੀਂ ਦੱਬੀ। ਤੇ ਅਸੀਂ ਅੱਜ ਕੋਸ਼ਿਸ਼ ਕਰ ਰਹੇ ਹਾਂ ਬਿਨਾਂ ਬਿੱਲ ਬਿਨਾਂ ਇਲੈਕਟ੍ਰਿਸਿਟੀ ਦਾ ਜਿਹੜਾ ਆਰਓ ਚੱਲਦਾ, ਉਹ ਅਸੀਂ ਅੱਜ ਕੋਸ਼ਿਸ਼ ਕਰ ਰਹੇ ਹਾਂ ਸ਼ਾਮ ਤੱਕ ਜਿੰਨੇ ਮਿਲ ਗਏ ਸਾਨੂੰ ਦੋ ਸੌ ਤਿੰਨ, ਪਰ ਸਾਡਾ ਟਾਰਗੇਟ ਵੀ ਇੱਕ ਇੱਕ ਘਰ ਦੇ ਵਿੱਚ ਉਹ ਵੀ ਦੇ ਕੇ ਆਣੇ ਨੇ। ਉਸ ਤੋਂ ਬਾਅਦ ਤੇਰਾਂ ਤੇਰਾਂ ਮਿਸ਼ਨ ਦੇ ਹਸਪਤਾਲ ਨੇ ਜੀ ਚੰਡੀਗੜ੍ਹ, ਅਸੀਂ ਦੋ ਵਿਜ਼ਿਟ ਤੋਂ ਬਾਅਦ ਉਹਨਾਂ ਦੇ ਕਾਰਡ ਬਣਾ ਰਹੇ ਹਾਂ। ਇਹ ਜਰਾ ਧਿਆਨ ਨਾਲ ਨੋਟ ਕਰਿਆ ਜੀ, ਕਾਰਡ ਬਣਾ ਕੇ ਜਿੰਨੇ ਅਫੈਕਟਡ ਘਰ ਨੇ ਹਰ ਇੱਕ ਫੈਮਿਲੀ ਨੂੰ ਕਾਰਡ ਦੇਵਾਂਗੇ। ਤੁਹਾਡਾ ਪੱਚੀ ਨਵੰਬਰ ਤੱਕ ਕੋਈ ਵੀ ਸਰਜਰੀ ਤੁਸੀਂ ਕਰਾਣੀ, gall bladder stone, kidney stone, uterus mole, prostate, hernia, pile, normal delivery, ਕੋਈ ਸਰਜਰੀ ਕਰਾਣੀ ਹੈ ਤੁਸੀਂ ਚੰਡੀਗੜ੍ਹ ਆਓ, ਤੇਰਾਂ ਤੇਰਾਂ ਫ੍ਰੀ ਜਿਹੜਾ ਸਰਜਰੀ ਕਰੇਗਾ, ਰਹਿਣ ਦੀ ਵਿਵਸਥਾ ਕਰੇਗਾ, ਆਉਣ ਜਾਣ ਦਾ ਕਿਰਾਇਆ ਵੀ ਦੇਗਾ। ਤੇ ਅਸੀਂ ਘਰ ਘਰ ਮੈਸੇਜ ਦੇਣਾ, ਇਹ ਲੋੜ ਪੈਣੀਆਂ ਨੇ। ਤੁਸੀਂ ਇੱਕ ਚੀਜ਼ ਦੇਖੋ, ਮੈਂ ਛੋਟੀ ਦੱਸਾਂ, ਪਰਸੋਂ ਸਾਨੂੰ ਇੱਕ ਜ਼ਮੀਂਦਾਰ ਮਿਲਿਆ, ਜਿਹੜੀ ਆਪਾਂ ਗੱਲ ਕਰੀਏ ਵੀਹ ਕਿੱਲੇ ਜ਼ਮੀਨ, ਧਿਆਨ ਨਾਲ ਸੁਣਨਾ ਜੇ, ਵੀਹ ਕਿੱਲੇ ਜ਼ਮੀਨ, ਤੇ ਅਸੀਂ ਖੜੇ ਇਵੇਂ ਖੜੇ ਹੋ ਕੇ ਗੱਲ ਕਰ ਰਹੇ ਵੀ, ਕਹਿੰਦਾ ਜੀ ਸਾਰੀ ਜ਼ਿੰਦਗੀ ਅਸੀਂ ਇਵੇਂ ਕੀਤਾ, ਇਹ ਨਹੀਂ ਸਾਡੇ ਕੋਲ ਨਹੀਂ, ਪਰ ਸਾਡੀਆਂ ਪੈੜੀਆਂ ਗਈਆਂ, ਸਾਲ ਡੇਢ ਸਾਲ ਉਹਦੇ ਤੇ ਬਿਜਾਈ ਨਹੀਂ ਕਰ ਪਾ ਸਕਦੇ, ਘਰ ਸਾਡੇ ਰੁੜ ਗਏ, ਸਾਨੂੰ ਇਹ ਨਹੀਂ ਹੈ ਜਦੋਂ ਘਰ ਜਾਵਾਂਗੇ ਫੇਰ ਖੜੇ ਹੋ ਜਾਵਾਂਗੇ ਅਸੀਂ, ਪਰ ਅੱਜ ਅਸੀਂ ਸ਼ਿਵਰਾਂ 'ਚ ਬੈਠੇ ਹਾਂ, ਘਰੋਂ ਘਰ ਛੱਡ ਕੇ ਬਾਹਰ ਬੈਠੇ ਹੋਏ, ਮਤਲਬ ਅੱਜ ਅਸੀਂ ਭਿਖਾਰੀ ਦੇ ਕੰਢੇ ਤੇ ਬੈਠੇ ਹੋਏ ਹਾਂ। ਤੇ ਜਦੋਂ ਅਸੀਂ ਗੱਲ ਕਰ ਰਹੇ ਤੇ ਇੱਕ ਹੁੰਦੇ ਉੱਥੇ ਬੜੀ ਦੁਨੀਆ ਫੋਟੋਆਂ ਖਿਚਾਉਣ ਜਾ ਰਹੀ ਹੈ, ਉਹਨੇ ਦੋਵਾਂ ਨੇ ਫੋਟੋਆਂ ਖਿੱਚਣ ਲੱਗੀ ਤੇ ਉਹਨਾਂ ਨੇ ਉਹਨੂੰ ਕਿਹਾ, ਕਹਿੰਦਾ ਭਾਈ ਸਾਹਿਬ ਸਾਡੀ ਮਦਦ ਕਰਨੀ ਕਰੋ, ਨਹੀਂ ਕਰਨੀ ਨਾ ਕਰੋ, ਸਾਡਾ ਜਲੂਸ ਨਾ ਕੱਢੋ ਦੁਨੀਆ, ਅਸੀਂ ਦਾਤੇ ਆ, ਪਰਮਾਤਮਾ ਨੇ ਬਣਾਇਆ, ਇਹ ਮੁਸੀਬਤ ਆ ਗਈ ਨਾ ਦਿਓ, ਅਸੀਂ ਉਹ ਵੀ ਕਰ ਲਾਂਗੇ ਮੈਨੇਜ, ਪਰ ਸਾਡੀ ਫੋਟੋਆਂ ਲਾ ਲਾ ਕੇ ਬੱਚਿਆਂ ਦੀ ਰੋਂਦਿਆਂ ਦੀ ਇਹ ਸਾਡੇ ਟੀਵੀ ਤੇ ਦਿਖਾਣੇ ਬੰਦ ਕਰ। ਪਰ ਵਾਕਈ ਮੈਨੂੰ ਰੋਣਾ ਆ ਗਿਆ ਇਹ ਗੱਲ ਸੁਣ ਕੇ ਵੀ।
ਤੇ ਸਰ, ਤੁਹਾਨੂੰ ਨਹੀਂ ਲੱਗਦਾ ਕਿ ਜੇ ਆਪਾਂ ਫੋਟੋ ਖਿੱਚਾਂਗੇ ਸ਼ਾਇਦ ਉਹ ਮਦਦ ਉਹਨਾਂ ਨੂੰ ਹੋਰ ਮਿਲੇਗੀ, ਕੋਈ ਹੋਰ ਬੰਦੇ ਵੀ ਅੱਗੇ ਆ ਮਦਦ, ਉਹ ਤਾਂ ਪਤਾ ਹੀ ਲੱਗੇਗਾ।
ਸਰ ਇਹ ਇੰਡੀਵਿਜੂਅਲ ਫੋਟੋ ਸਾਰਾ ਤੁਸੀਂ ਉਂਝ ਗਰੁੱਪ ਦੀ ਖਿੱਚ ਲਓ, ਪੰਦਰਾਂ ਬੰਦੇ ਰਾਸ਼ਨ ਬਣੇ, ਇੰਡੀਵਿਜੂਅਲ ਤੁਸੀਂ ਇੱਕ ਬੰਦੇ ਦੀਆਂ ਫੋਟੋਆਂ ਖਿੱਚੋਗੇ, ਬੱਚੇ ਦੀਆਂ ਖਿੱਚੋਗੇ, ਉਹ ਤੁਸੀਂ ਆਪ ਦੇਖ ਲਓ, ਮੀਡੀਆ ਦੇ ਬੰਦੇ ਹੋ ਤੁਸੀਂ। ਹੁਣ ਉਹ ਇਹ ਪੋਜੀਸ਼ਨ ਤੇ ਨਹੀਂ, ਦੇਖੋ ਚੰਗੇ ਭਲੇ ਖਾਂਦੇ ਪੀਂਦੇ ਘਰਾਂ ਦੇ ਬੰਦੇ ਸੀ, ਅੱਜ ਮਜਬੂਰੀ ਚ ਆ ਗਏ, ਹੁਣ ਅਜੇ ਪਤਾ ਕੋਈ ਨਹੀਂ ਕਿੰਨੇ ਦਿਨ ਉਹਨਾਂ ਦਾ ਸਿਸਟਮ ਇਹ ਚੱਲਣਾ। ਤੇ ਸਾਡੀ ਕੋਸ਼ਿਸ਼ ਹੈ ਅਸੀਂ ਅੱਗੇ ਛੇ ਮਹੀਨੇ ਛੱਡਣਾ ਨਹੀਂ, ਚਾਹੇ ਦਸ ਪਿੰਡ ਲਈਏ, ਚਾਹੇ ਪੰਜ ਪਿੰਡ ਲਈਏ, ਪੂਰਾ ਐਂਡ ਸਰਦੀਆਂ ਤੱਕ ਬੈਡਿੰਗਸ ਤੱਕ ਜਿਹੜੀਆਂ ਉਹ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ। ਸਾਨੂੰ ਸੰਗਤ ਬਹੁਤ ਪਿਆਰ ਕਰ ਰਹੀ ਹੈ, ਇੰਨਾ ਮਾਣ ਸਤਿਕਾਰ ਸੰਗਤ ਦੇ ਰਹੀ ਹੈ ਵੀ ਤੁਹਾਨੂੰ ਜੋ ਚੀਜ਼ ਚਾਹੀਦੀ। ਅੱਜ ਵੀ ਮੈਂ ਆਉਣੇ ਵੀਡੀਓ, ਕੱਲ ਵੀ ਵੀਡੀਓ ਨੇ ਸੰਪਾਈ ਤੇ ਹੁਣ ਰਾਸ਼ਨ ਨਹੀਂ ਦਿਓ ਸਾਨੂੰ, ਤਰਪਾਲਾਂ ਦਿਓ, ਸੋਲਰ ਲਾਈਟਾਂ ਦਿਓ, ਆਰਓ ਦੇ ਆਰਓ ਦੇ ਯੂਨਿਟਸ ਦਿਓ ਸਾਨੂੰ, ਮੈਡੀਸਨ ਦੀ ਸਾਡੇ ਕੋਲ ਪੁੱਛ ਕੇ ਦਿਓ, ਐਵੇਂ ਨਹੀਂ ਪੇਟੀਆਂ ਭਰ ਕੇ ਤੁਸੀਂ ਦੇ ਰਹੇ ਹੋ। ਅਸੀਂ ਕਿਟਸ ਬਣਾ ਰਹੇ ਹਾਂ ਜੀ ਪ੍ਰੋਪਰ ਇੱਕ ਇੱਕ ਘਰ ਦੇ ਵਿੱਚ। ਇਹਨਾਂ ਨੂੰ ਦਿਖਾਈ ਹੈ ਕੱਲ ਅਸੀਂ, ਉਹਦੇ ਪੰਜ ਪੱਤੇ ਬੁਖਾਰ ਦੇ, ਪੰਜ ਪੱਤੇ ਲੂਜ਼ ਮੋਸ਼ਨ ਦੇ, ਪੰਜ ਪੰਜ ਪੱਤੇ ਪੇਟ ਦਰਦ ਦੇ, ਪੰਜ ਪੱਤੇ ਸਿਰ ਦਰਦ ਦੇ, ਐਂਟੀਬਾਇਓਟਿਕਸ ਦੇ ਉਹਦੇ ਦਵਾਈਆਂ ਨੇ, ਸੈਨੀਟਾਈਜ਼ਰ ਦੇ ਪੈਡ ਜਿਹੜੇ ਸੈਨੀਟਰੀ ਪੈਡ, ਉਹ ਜੌਨਸਨ ਐਂਡ ਜੌਨਸਨ the packet ਉਹਦੇ ਚ, ਪੰਜ ਮੋਮਬੱਤੀਆਂ ਨੇ, ਪੰਜ ਟੂਥ ਬ੍ਰਸ਼ ਨੇ, ਪੇਸਟ ਤੇ ਮੋਸਕੀਟੋ ਰਿਪੈਲੈਂਟ ਨੇ, ਉਹਦੇ ਵਿੱਚ ਸਾਰੀ ਇੱਕ ਪੈਕੇਜ ਬਣਾਤਾ, ਉੱਤੇ ਲਿਖ ਕੇ ਦਿਖਾਇਆ ਕੱਲ ਮੈਂ ਉੱਤੇ। ਅਸੀਂ ਉਹ ਕੋਸ਼ਿਸ਼ ਹੈ ਹਰ ਘਰ ਵਿੱਚ ਇੱਕ ਇੱਕ ਦੇ ਦਈਏ, ਘੱਟੋ ਘੱਟ ਜਰਾ ਜੀ ਚੀਜ਼ ਵਿੱਚ ਉਹ ਬਾਹਰ ਰਾਹ ਕੁਛ ਸ਼ਿਵਰਾਂ ਭੱਜੀ ਜਾਂਦੇ, ਘਰ ਆਪਣਾ ਕਰੋ, ਉੱਤੇ ਲਿਖਦਾ ਇਹ ਦਵਾਈ ਬੁਖਾਰ ਦੀ, ਇਹ ਦਵਾਈ ਉਲਟੀਆਂ ਦੀ, ਇਹ ਦਵਾਈ। ਤੇ ਸਾਡੀ ਕੋਸ਼ਿਸ਼ ਹੈ ਪਰਮਾਤਮਾ ਠੱਲ ਪਾਵੇ। ਅਸੀਂ ਅਰਦਾਸ ਕਰਨੇ, ਸਾਰਿਆਂ ਨਾਲੋਂ ਪਹਿਲੇ ਅਰਦਾਸ ਹੋਵੇ ਕਿ ਪਰਮਾਤਮਾ ਠੱਲ ਪਾ ਕੇ ਬਹੁਤ ਹੋ ਗਿਆ, ਕਿਉਂਕਿ ਜਿਹੜੇ ਭੁਗਤ ਰਹੇ ਪੂਰੇ ਜੇ ਅਸੀਂ ਦੇਖਦੇ ਹਾਂ, ਅਸੀਂ ਦੇਖ ਨਹੀਂ ਪਾ ਰਹੇ, ਦੇਖਣਾ ਬੜਾ ਔਖਾ ਹੈ। ਅਸੀਂ ਤਾਂ ਤੁਸੀਂ ਟੀਵੀ ਦੇਖ ਰਹੇ ਹੋ, ਅਸੀਂ ਤਾਂ ਮੰਜ਼ਰ ਅੰਦਰ ਜਾ ਕੇ ਵੇਖ ਆਏ, ਅਸੀਂ ਰੋਂਦਿਆਂ ਬਿਲਕਦਿਆਂ ਦੇਖਿਆ ਉੱਥੇ। ਹੁਣ ਕੀ ਇਹ ਅਸੀਂ ਇੱਕ ਇੰਟੀਰੀਅਰ ਪਿੰਡ ਚ ਗਏ ਜੀ, ਰਾਮਦਾਸ ਪਿੰਡ ਹੈ ਅਜਨਾਲਾ ਦੇ ਵਿੱਚ, ਅਠਾਰਾਂ ਕਿਲੋਮੀਟਰ ਇੰਟੀਰੀਅਰ ਹੈ, ਦਸ ਨੌ ਫੁੱਟ ਦੀ ਸੜਕ ਹੋਣੀ, ਸਾਰੇ ਪਿੰਡ ਡੁੱਬੇ। ਉਹਨਾਂ ਨੇ ਕੀ ਕੀਤਾ ਦੇਖੋ, ਟਰਾਲੀਆਂ ਆਪਣੀਆਂ ਸੜਕ ਤੇ ਲਾ ਕੇ ਉੱਤੇ ਤਰਪਾਲਾਂ ਲਾ ਕੇ ਉੱਥੇ ਰਹਿੰਦੇ ਵੇ। ਉਹ ਕਹਿੰਦੇ ਦੇਖੋ ਘਰ ਜਾਣੇ ਜੋਗਾ ਹੈਗਾ।
ਠੀਕ ਹੈ ਸਰ।